ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ ਲੈ ਕੇ ਹਾਜ਼ਰ ਹੋਈ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ ਵਿਸ਼ੇਸ਼ ਚਰਚਾ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਹਰਪ੍ਰੀਤ ਸੋਢੀ ਮੌਜੂਦ ਨੇ। ਬਹੁਤ-ਬਹੁਤ ਸਵਾਗਤ ਹੈ ਸਰ ਤੁਹਾਡਾ ਸਟੂਡੀਓ ਦੇ ਵਿੱਚ।
ਸ਼ੁਕਰੀਆ ਮੈਡਮ।
ਹਾਂਜੀ, ਗੱਲ ਕਰਦੇ ਹਾਂ ਵੱਡੀ ਇੱਥੇ ਬ੍ਰੇਕਿੰਗ ਖਬਰ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਭਗਵੰਤ ਮਾਨ ਸੁਨੀਲ ਜਾਖੜ ਤੇ ਬਰਸਦੇ ਹੋਏ ਇੱਥੇ ਦਿਖਾਈ ਦਿੱਤੇ ਨੇ। ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ ਕਿ ਕੌਣ ਸੱਚਾ ਹੈ?
ਜੀ ਦੇਖੋ, ਇਹ ਜਿਹੜੀ ਖਬਰ ਹੈ ਨਾ, ਇਹ ਤੁਹਾਨੂੰ ਦੱਸ ਦੇਣਾ ਕਿ ਇੱਕ ਝਾਂਕੀ ਜਿਹੜੀ ਕਿ ਛੱਬੀ ਤਰੀਕ ਨੂੰ ਹੈ ਨਾ, ਯਾਨੀ ਕਿ ਪੰਜਾਬ ਦੇ ਵਿੱਚ ਉਹ ਝਾਂਕੀ ਭੇਜੀ ਗਈ ਹੈ।
ਜੀ ਹੂੰ
ਤੇ ਹੁਣ ਸੁਨੀਲ ਜਾਖੜ ਨੇ ਕੱਲ ਬਹੁਤ ਹੀ ਗੰਭੀਰ ਇਲਜ਼ਾਮ ਲਗਾਏ ਨੇ ਸਾਡੇ ਸੀਐਮ ਭਗਵੰਤ ਮਾਨ ਨੇ, ਤੇ ਉਹਨਾਂ ਨੇ ਕਿਹਾ ਕਿ ਇਹ ਝਾਂਕੀ ਯਾਨੀ ਕਿ ਤਾਂ ਰੱਦ ਕਰ ਦਿੱਤੀ ਗਈ ਹੈ ਕਿਉਂਕਿ ਇਸ ਦੇ ਉੱਪਰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਲੱਗੀ ਹੋਈ ਸੀ।
ਹਾਂਜੀ ਹੂੰ
ਤਾਂ ਭਗਵੰਤ ਮਾਨ ਨੇ ਕੱਲ ਇਸ ਤੇ ਫਿਰ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਅਜਿਹੀ ਗੱਲ ਸਾਹਮਣੇ ਆਉਂਦੀ ਹੈ, ਕੋਈ ਸਾਨੂੰ ਸਬੂਤ ਦੇ ਦਿਓ, ਤਾਂ ਇੱਕ ਵੱਡੀ ਗੱਲ, ਕਹਿੰਦੇ ਮੈਂ ਝੂਠਾ ਨਹੀਂ ਹਾਂ, ਕਹਿੰਦੇ ਮੈਂ ਯਾਨੀ ਕਿ ਰਾਜਨੀਤੀ ਛੱਡ ਦਾਂਗਾ।
ਜੀ ਹੂੰ
ਤੇ ਕਹਿ ਉਹਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਵੀ ਜੇਕਰ ਜਿਹੜੇ ਕਿ ਜਾਖੜ ਨੇ, ਸੁਨੀਲ ਜਾਖੜ, ਉਹ ਬੀਜੇਪੀ ਦੇ ਕਾਂਗਰਸ ਯਾਨੀ ਕਿ ਬੀਜੇਪੀ ਦੇ ਪੰਜਾਬ ਪ੍ਰਧਾਨ ਨੇ, ਕਹਿੰਦੇ ਜੇ ਉਹ ਗੱਲ ਸਾਬਤ ਨਹੀਂ ਕਰ ਸਕਦੇ ਤਾਂ ਉਹ ਕਹਿੰਦੇ ਪੰਜਾਬ ਵੜਨ ਨਾ।
ਹਾਂਜੀ ਹੂੰ ਜੀ
ਪਰ ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਝਾਂਕੀ ਰੋਕੀ ਹੈ ਪੰਜਾਬ ਦੀ, ਉਸ ਤੇ ਸਿਆਸਤ ਹੋ ਰਹੀ ਹੈ, ਯਾਨੀ ਕਿ ਪੰਜਾਬ ਦਾ ਨਾਮ ਕਿਤੇ ਨਾ ਕਿਤੇ ਖਰਾਬ ਹੋਇਆ, ਚਾਹੇ ਉਹ ਕਿਸੇ ਦੀ ਵੀ ਗਲਤੀ ਹੈ।
ਹੂੰ ਜੀ ਹੂੰ
ਤੇ ਹੁਣ ਦੇਖਾਂਗੇ ਵੀ ਇਹਨਾਂ ਵਿੱਚੋਂ ਕੌਣ ਸੱਚਾ ਹੈ, ਕੌਣ ਝੂਠਾ ਹੈ। ਇਹ ਹੁਣ ਜਿਵੇਂ ਕਿ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਮੈਂ ਤਿੰਨ ਚਾਰ ਦਿਨਾਂ ਵਿੱਚ ਇਹਦਾ ਵੱਡਾ ਪਰਦਾ ਫਾਸ਼ ਕਰਾਂਗਾ।
ਹੂੰ ਜੀ, ਕੀ ਲੱਗਦਾ ਕਿ ਇੱਥੇ ਰਾਜਨੀਤਿਕ ਸਟੰਟ ਵੀ ਦੇਖਣ ਨੂੰ ਮਿਲ ਰਿਹਾ ਹੈ?
ਜੀ ਹਾਂ, ਰਾਜਨੀਤਿਕ ਸਟੰਟ ਤਾਂ ਹੀ ਹੈ ਦੇਖੋ, ਕਿਉਂਕਿ ਦੇਖੋ ਪੰਜਾਬ ਦੀ ਹੈ ਨਾ ਝਾਂਕੀ ਹਰ ਵਾਰ ਛੱਬੀ ਜਨਵਰੀ ਨੂੰ ਯਾਨੀ ਕਿ ਉੱਥੇ ਪਹੁੰਚਦੀ ਹੈ, ਤੇ ਇਸ ਵਾਰ ਨਹੀਂ ਪਹੁੰਚੇਗੀ ਤਾਂ ਪੰਜਾਬ ਦਾ ਨਾਮ ਥੱਲੇ ਆਏਗਾ ਕਿਤੇ ਨਾ ਕਿਤੇ।
ਹੂੰ ਜੀ ਹੂੰ
ਤਾਂ ਹੋ ਸਕਦਾ ਹੈ ਕਿ ਸੁਨੀਲ ਜਾਖੜ ਨੇ ਇਹ ਰਾਜਨੀਤੀ ਖੇਡੀ ਹੋਵੇ, ਕਿਉਂਕਿ ਬੀਜੇਪੀ ਦੇ ਯਾਨੀ ਪ੍ਰਧਾਨ ਨੇ।
ਹਾਂਜੀ
ਤੇ ਤੁਹਾਨੂੰ ਦੱਸ ਦਈਏ ਕਿ ਹਮੇਸ਼ਾ ਹੀ ਬੀਜੇਪੀ ਜਿਹੜੀ ਹੈ ਕਿ ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੀ ਹੈ।
ਹੂੰ ਹਾਂਜੀ
ਤੇ ਤੁਹਾਨੂੰ ਦੱਸਦਾ ਨਾ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਭਗਵੰਤ ਮਾਨ ਦੀ ਫੋਟੋ ਤੇ ਜਿਹੜੇ ਸਵਾਲ ਉੱਠਦੇ ਨੇ ਕਿ ਉਹਨਾਂ ਦੇ ਵੱਲੋਂ ਵੀ ਆਪਣੀ ਮਸ਼ਹੂਰੀ ਜ਼ਿਆਦਾ ਕੀਤੀ ਜਾਂਦੀ ਹੈ, ਪਰ ਭਗਵੰਤ ਮਾਨ ਨੇ ਜਿਹੜਾ ਬਿਆਨ ਦੇ ਦਿੱਤਾ ਬਹੁਤ ਵੱਡਾ ਕਿ ਮੈਂ ਰਾਜਨੀਤੀ ਛੱਡ ਦਾਂਗਾ, ਤਾਂ ਇਹ ਬਹੁਤ ਵੱਡੀ ਇੱਕ ਚੈਲੰਜ ਦਿੱਤਾ ਹੈ ਸੁਨੀਲ ਜਾਖੜ ਨੂੰ।
ਹੂੰ ਹੂੰ ਹਾਂਜੀ ਹੂੰ ਹਾਂਜੀ, ਦੇਖੋ ਜਿਵੇਂ ਤੁਸੀਂ ਕਿਹਾ ਕਿ ਇੱਥੇ ਜੇਕਰ ਗਲਤੀ ਭਗਵੰਤ ਮਾਨ ਦੀ ਹੁੰਦੀ ਤਾਂ ਇੱਥੇ ਐਡਾ ਵੱਡਾ ਬਿਆਨ ਨਾ ਦਿੰਦੇ ਕਿ ਮੈਂ ਰਾਜਨੀਤੀ ਛੱਡ ਦਿਆਂਗਾ। ਕੀ ਕਹਿਣਾ ਚਾਹੋਗੇ ਕਿ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਭੜਕਾਉਣ ਦੀ ਇੱਥੇ ਗੱਲ ਹੋ ਰਹੀ ਹੈ?
ਜੀ ਹਾਂ, ਉਹ ਹੋ ਸਕਦਾ ਹੈ ਕਿ ਸੁਨੀਲ ਜਾਖੜ ਨੂੰ ਪਤਾ ਕਿ ਹੁਣ ਬੀਜੇਪੀ ਦੇ ਕੋਲ ਕੁਝ ਵੀ ਨਹੀਂ ਹੈ, ਤੇ ਭਗਵੰਤ ਮਾਨ ਯਾਨੀ ਕਿ ਬਾਨਵੇਂ ਐਮ ਐਲ ਏ ਨਾ ਹੈ ਨਾ ਸਰਕਾਰ ਬਣਾ ਕੇ ਬੈਠੇ ਨੇ, ਉਹ ਚਾਹੁੰਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਭਗਵੰਤ ਮਾਨ ਨੂੰ ਯਾਨੀ ਨੀਚੇ ਦਿਖਾਈਏ, ਕਿਉਂਕਿ ਆਪ ਪਾਰਟੀ ਯਾਨੀ ਕਿ ਦੋ ਰਾਜਾਂ ਵਿੱਚ ਕਾਇਮ ਹੋ ਚੁੱਕੀ ਹੈ, ਪਹਿਲਾ ਦਿੱਲੀ ਤੇ ਦੂਜਾ ਪੰਜਾਬ, ਤੇ ਇਹਨੂੰ ਅੱਗੇ ਨਾ ਵਧਣਾ ਦੇਣ ਲਈ ਵੀ ਇਹ ਰਾਜਨੀਤੀ ਸਟੰਟ ਖੇਡਿਆ ਗਿਆ ਹੋਵੇ ਬੀਜੇਪੀ ਦੇ ਵੱਲੋਂ।
ਹੂੰ ਜੀ ਹੂੰ ਜੀ ਹੂੰ ਹੂੰ ਜੀ, ਦੇਖੋ ਕੀ ਲੱਗਦਾ ਕਿ ਕੇਂਦਰ ਸਰਕਾਰ ਜੋ ਹੈ ਪੰਜਾਬ ਦੇ ਨਾਲ ਇੱਥੇ ਭੇਦਭਾਵ ਕਰਦੀ ਹੈ?
ਜੀ ਹਾਂ, ਉਹ ਤਾਂ ਹਰ ਵਾਰ ਕਰਦੀ ਹੈ।
ਹੂੰ
ਤੁਹਾਨੂੰ ਦੱਸ ਦਿੰਦੇ ਪੰਜਾਬ ਦੀ ਦੇ ਲੋਕਾਂ ਨਾਲ ਹਰ ਵਾਰ ਕੇਂਦਰ ਭੇਦਭਾਵ ਕਰਦਾ ਆਇਆ, ਚਾਹੇ ਉਹ ਕਹਿ ਲਈਏ ਵੀ ਦਿੱਲੀ ਦੇ ਵਿੱਚ ਜਿਹੜੇ ਹੈ ਨਾ ਸਿੱਖ ਪਰਿਵਾਰਾਂ ਤੇ ਕਤਲੇਆਮ ਹੋਇਆ, ਉਸ ਦਾ ਕੋਈ ਇਨਸਾਫ ਨਹੀਂ ਮਿਲਿਆ।
ਹੂੰ ਜੀ।
ਜਿਹੜੇ ਉਹਦੇ ਪੀੜਤ ਸੀਗੇ ਉਹ ਛੱਡ ਦਿੱਤੇ ਗਏ, ਜਿਹੜੇ ਕਿ ਨਹੀਂ ਕਿ ਸੌਰੀ ਪੀੜਤ ਹੈਗਾ, ਜਿਹੜੇ ਮੇਨ ਮੁਲਜ਼ਮ ਸੀ ਉਹ ਛੱਡ ਦਿੱਤੇ ਗਏ, ਉਹ ਦੁਬਾਰਾ ਐਮਐਲਏ ਬਣੇ।
ਹੂੰ। ਜੀ। ਹੂੰ।
ਤੇ ਦੂਸਰਾ ਜਿਹੜਾ ਕਾਂਗਰਸ ਦੀ ਸਰਕਾਰ ਸੀ ਤਾਂ ਉਰੇ ਆਪਰੇਸ਼ਨ ਬਲੂ ਸਟਾਰ ਹੋਇਆ ਹਰਮੰਦਰ ਸਾਹਿਬ ਦੇ ਵਿੱਚ, ਉਸ ਦਾ ਅੱਜ ਤੱਕ ਕੋਈ ਨਤੀਜਾ ਨਹੀਂ ਆਇਆ।
ਹਾਂਜੀ। ਹੂੰ। ਜੀ, ਅ, ਦੇਖੋ ਕੀ ਕਹਿਣਾ ਚਾਹੋਗੇ, ਜਿਵੇਂ ਤੁਸੀਂ ਗੱਲ ਕੀਤੀ ਹੈ ਬੰਦੀ ਸਿੰਘਾਂ ਦੀ ਇੱਥੇ ਤਾਂ ਬਾਰ-ਬਾਰ ਇਹ ਚੀਜ਼ ਕਹੀ ਜਾਂਦੀ ਹੈ ਕਿ ਬੰਦੀ ਸਿੰਘਾਂ ਦੀ ਜਿਨ੍ਹਾਂ ਦੀ ਸਜ਼ਾ ਅ, ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਛੱਡ ਦਿੱਤਾ ਜਾਵੇ, ਤਾਂ ਇੱਥੇ ਵੀ ਕੇਂਦਰ ਸਰਕਾਰ ਕਈ ਵਾਰ ਫੈਸਲਾ ਲੈਣਾ ਚਾਹੁੰਦੀ ਹੈ ਪਰ ਕੋਈ ਨਾ ਕੋਈ ਕੇਂਦਰ ਸਰਕਾਰ ਤੇ ਦਬਾਅ ਬਣਾ ਦਿੰਦਾ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਕੇਂਦਰ ਸਰਕਾਰ ਤੇ ਕੋਈ ਦਬਾਅ ਨਹੀਂ ਬਣਾ ਸਕਦਾ ਜੀ, ਇਹ ਕੇਂਦਰ ਸਰਕਾਰ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਕਿਉਂਕਿ ਬੰਦੀ ਸਿੰਘ ਜੇ ਰਿਹਾਅ ਹੋ ਗਏ, ਬਾਹਰ ਆ ਗਏ, ਤਾਂ ਉਹ ਜਿਹੜੀ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣਗੇ, ਉਹ ਜਿਹੜੀ ਪਾਰਟੀ ਜੁਆਇਨ ਕਰਨਗੇ ਤਾਂ ਉਹ ਪਾਰਟੀ ਨੂੰ ਬਹੁਤ ਵੱਡਾ ਬਹੁਮਤ ਮਿਲ ਸਕਦਾ।
ਹੂੰ। ਜੀ। ਹੂੰ। ਹੂੰ।
ਇਸ ਕਰਕੇ ਕੇਂਦਰ ਸਰਕਾਰ ਨਹੀਂ ਚਾਹੁੰਦੀ ਕਿ ਬੰਦੀ ਸਿੰਘਾਂ ਨੂੰ ਜਲਦੀ ਜਲਦੀ ਰਿਹਾ ਕੀਤਾ ਜਾਵੇ।
ਹਾਂਜੀ। ਹੂੰ ਆ ਦੇਖੋ, ਕੱਲ ਦੀ ਇੱਕ ਵੱਡੀ ਖਬਰ ਸੀ ਅ, ਸ- ਅ, ਸੋਢੀ ਸਾਹਿਬ ਕਿ ਜਿਹੜੀ ਇੱਕ ਕੁੜੀ ਸੀਗੀ ਉਹਦੀ ਜਿਹੜੀ ਲਾਸ਼ ਹੈ ਉਹ ਬੈੱਡ ਦੇ ਡੱਬੇ ਦੇ ਵਿੱਚੋਂ ਮਿਲੀ ਹੈ, ਤਾਂ ਇੱਥੇ ਕੀ ਕਹਿਣਾ ਚਾਹੋਗੇ ਇਸ ਤੇ ਨਾ ਇੱਕ ਜੋ ਵੱਡੀ ਖਬਰ ਅੱਜ ਨਿਕਲ ਕੇ ਸਾਹਮਣੇ ਆਈ ਹੈ, ਇੱਥੇ ਕੀ ਕਹਿਣਾ ਚਾਹੋਗੇ?
ਜੀ ਮੈਂ ਤੁਹਾਨੂੰ ਦੱਸ ਦਿੰਦਾ, ਇਸ ਖਬਰ ਤੇ ਇਹ ਅਪਡੇਟ ਹੋਈ ਹੈ।
ਹੂੰ।
ਇਹ ਖਬਰ ਆਪਾਂ ਕੱਲ੍ਹ ਨਸ਼ਰ ਕੀਤੀ ਸੀ ਤੇ ਇਸ ਤੇ ਯਾਨੀ ਕਿ ਕੱਲ ਉਹ ਜਿਹੜੀ ਲੜਕੀ ਹੈ ਉਸਦੇ ਘਰ ਵਾਲਿਆਂ ਨੇ ਆ ਕੇ ਬਿਆਨ ਦਿੱਤਾ ਮੀਡੀਆ ਸਾਹਮਣੇ, ਤਾਂ ਉਹਨਾਂ ਨੇ ਕਿਹਾ ਵੀ ਸਾਡੇ ਤੋਂ ਗਲਤੀ ਹੋ ਗਈ ਵੀ ਅਸੀਂ ਨਾ ਇੱਕ ਇੱਕ ਪੰਜ ਛੇ ਸਾਲ ਤੋਂ ਬੰਦਾ ਸਾਡੇ ਕੋਲ ਰਹਿ ਰਿਹਾ ਸੀ।
ਜੀ। ਹੂੰ। ਹੂੰ। ਜੀ।
ਤਾਂ ਪੁਲਿਸ ਨੇ ਪੁੱਛਿਆ ਕਿ ਉਹ ਬੰਦੇ ਦਾ ਕੋਈ ਆਧਾਰ ਕਾਰਡ ਫੋਟੋ, ਤਾਂ ਕਹਿੰਦੇ ਅਸੀਂ ਲੈਣਾ ਵਾਜਿਬ ਨਹੀਂ ਸਮਝਿਆ ਕਿਉਂਕਿ ਉਹ ਸਾਡਾ ਉਸ ਤੇ ਵਿਸ਼ਵਾਸ ਬਣ ਗਿਆ ਸੀ।
ਹੂੰ।
ਤੇ ਉਹ ਮਹਿਜ਼ ਕੁੜੀ ਬਹੁਤ ਛੋਟੀ ਹੈ ਨਾ ਸੀਗੀ ਤੇ ਉਹ ਬੰਦਾ ਯਾਨੀ ਕਿ ਉਸ ਨੂੰ ਕਿਡਨੈਪ ਕਰਕੇ ਲੈ ਗਿਆ।
ਹੂੰ।
ਤਾਂ ਜਿਹੜੇ ਉੱਥੇ ਕੇ ਬਾਅਦ ਚੋਂ ਜਾਂਚ ਹੋਈ ਹੈ ਉਸਦੀ ਲਾਸ਼ ਦੀ, ਤਾਂ ਇਹ ਪਤਾ ਲੱਗਿਆ ਕਿ ਉਸ ਨਾਲ ਕਿਤੇ ਨਾ ਕਿਤੇ ਯਾਨੀ ਕਿ ਬਲਾਤਕਾਰ ਕੀਤਾ ਗਿਆ ਤੇ ਜਿਹੜਾ ਦੋਸ਼ੀ ਉਹ ਅਜੇ ਫਰਾਰ ਹੈ, ਤੇ ਪਰ ਪੁਲਿਸ ਨੇ ਦਾਅਵਾ ਕੀਤਾ ਕਿ ਅਸੀਂ ਜਲਦੀ ਕਾਬੂ ਕਰਾਂਗੇ।
ਹਾਂਜੀ। ਹੂੰ। ਹਾਂਜੀ। ਹੂੰ। ਜੀ।
ਤੇ ਤੁਹਾਨੂੰ ਦੱਸ ਦਿਆਂ ਕਿ ਲੁਧਿਆਣਾ ਤੋਂ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗਏ ਸਰਕਾਰੀ ਹੈ ਨਾ ਵੱਡੇ ਵੱਡੇ ਯਾਨੀ ਕਿ ਪੁਲਿਸ ਅਧਿਕਾਰੀ ਦੇ ਵੱਲੋਂ ਇੱਕ ਯਾਨੀ ਘਰ 'ਚ ਕੰਮ ਕਰਨ ਵਾਲੀ ਕੁੜੀ ਨੂੰ ਕਾਫੀ ਤਸ਼ੱਦਦ ਕੀਤਾ ਜਾਂਦਾ ਉਸ ਤੇ, ਇੱਥੋਂ ਤੱਕ ਕਿ ਉਹ ਜਿਹੜੀਆਂ ਰੋਟੀਆਂ ਖਾ ਰਹੀ, ਸਬਜ਼ੀ ਖਾ ਰਹੀ ਸੀ, ਉਹ ਡਸਟਬਿਨ 'ਚੋਂ ਕੱਢ ਕੇ ਖਾ ਰਹੀ ਸੀ।
ਹੂੰ। ਹੂੰ। ਹਾਂਜੀ। ਹੂੰ।
ਉਸਨੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾ ਰਹੀ ਸੀ। ਇਹ ਤਾਂ ਇੱਕ ਐਨ ਜੀ ਓ ਨੂੰ ਪਤਾ ਲੱਗਿਆ, ਉਸ ਐਨ ਜੀ ਓ ਨੇ ਆ ਕੇ ਉਸ ਨੂੰ ਬਾਹਰ ਕੱਢਿਆ।
ਹਾਂਜੀ। ਹੂੰ।
ਤੇ ਹੁਣ ਦੇਖਣਾ ਹੈ ਕਿ ਜਿਹੜੇ ਉਹ ਅਧਿਕਾਰੀ ਸੀ ਜਿਨ੍ਹਾਂ ਦੇ ਘਰ ਕੰਮ ਕਰਦੀ ਸੀ, ਉਹਨਾਂ ਤੇ ਕੀ ਸਰਕਾਰ ਐਕਸ਼ਨ ਲਏਗੀ, ਕਿਉਂਕਿ ਅਜਿਹੇ ਕਈ ਮਾਮਲੇ ਪੰਜਾਬ 'ਚੋਂ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ।
ਹੂੰ। ਜੀ। ਹੂੰ ਆ ਦੇਖੋ, ਤੁਸੀਂ ਇੱਥੇ ਗੱਲ ਕੀਤੀ ਹੈ ਪੁਲਿਸ ਅਫਸਰ ਦੀ, ਐਕਚੁਅਲੀ ਉਹ ਇੱਥੇ ਨਾ ਪੁਲਿਸ ਅਫਸਰ ਨਹੀਂ ਸੀ, ਉਹ ਸੀਗੇ ਪ੍ਰੋਫੈਸਰ ਜਿਨ੍ਹਾਂ ਨੇ ਕੁੜੀ ਨੂੰ ਇੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ।
ਜੀ
ਕੁੜੀ ਦੇ ਨਾਲ ਕੁੱਟਮਾਰ ਦੀ ਜਿਹੜੀ ਗੱਲ ਹੈ ਉਹ ਵੀ ਇੱਥੇ ਨਿਕਲ ਕੇ ਸਾਹਮਣੇ ਆਈ ਹੈ। ਕੀ ਕਹਿਣਾ ਚਾਹੋਗੇ ਕਿ ਸਮਾਜ ਦੇ ਲੋਕ ਜਿਹੜੇ ਨੇ ਉਹਨਾਂ ਦੀ ਸੋਚ ਕਿਸੇ ਹੋਰ ਪਾਸੇ ਜਾ ਰਹੀ ਹੈ?
ਮੈਂ ਤੁਹਾਨੂੰ ਦੱਸਦਾ ਜੀ, ਉਹ ਪ੍ਰੋਫੈਸਰ ਦੀ ਕੋਠੀ ਦਾ ਪ੍ਰੋਫੈਸਰ ਦੇ ਸੀਗੇ, ਪਰ ਪਹਿਲਾਂ ਉਹ ਯਾਨੀ ਕਿ ਉਹ ਪੁਲਿਸ ਅਫਸਰ ਦੀ ਕੋਠੀ ਵੱਡੇ ਅਫਸਰ ਦੀ ਸੀ।
ਹੂੰ। ਜੀ।
ਤੇ ਜਿਹੜੀ ਤੁਸੀਂ ਗੱਲ ਕੀ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਇਨਸਾਨੀਅਤ ਖਤਮ ਹੋ ਚੁੱਕੀ ਹੈ, ਯਾਨੀ ਕਿ ਇੰਨੀ ਯਾਨੀ ਇੱਕ ਕੁੜੀ ਕੰਮ ਦਾ ਘਰ ਸਾਰਾ ਕੰਮ ਕਰਦੀ ਹੋਵੇ ਤੇ ਉਸ ਦੇ ਨਾਲ ਕੁੱਟਮਾਰ ਵੀ ਕੀਤੀ ਹੈ, ਤਸੀਹੇ ਦਿੱਤਿਆਂ ਲਈ, ਤੇ ਦੂਜਾ ਉਹ ਡਸਟਬਿਨ ਚੋਂ ਰੋਟੀ ਖਾ ਰਹੀ ਸੀ।
ਹੂੰ। ਹਾਂਜੀ। ਹੂੰ। ਜੀ।
ਕਿੰਨੀ ਸ਼ਰਮਨਾਕ ਗੱਲ ਹੈ।
ਹੂੰ। ਜੀ, ਕੀ ਕਹਿਣਾ ਚਾਹੋਗੇ ਕਿ ਦੇਖੋ ਪੰਜਾਬ ਦੇ ਲੋਕ ਜਿਹੜੇ ਨੇਗੇ ਉਹ ਅੱਜ ਕੱਲ ਨਸ਼ਿਆਂ ਦੇ ਵਿੱਚ ਕਿੰਨੇ ਜ਼ਿਆਦਾ ਚਲੇ ਗਏ ਨੇ। ਪਹਿਲਾਂ ਕੀ ਹੁੰਦਾ ਸੀ ਕਿ ਸਭ ਨੂੰ ਅਹ, ਸਭ ਨੂੰ ਇਹ ਅਹ, ਚੀਜ਼ ਫੀਲ ਹੁੰਦੀ ਸੀ ਕਿ ਦੂਜੇ ਦੀ ਭੈਣ ਹੈ ਜਾਂ ਦੂਜੇ ਦੀ ਕੁੜੀ ਹੈ, ਤਾਂ ਉਹ ਸਾਡੀ ਵੀ ਕੁੜੀ ਜਾਂ ਫਿਰ ਭੈਣ ਹੀ ਲੱਗੇਗੀ। ਤਾਂ ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਦੇਖੋ ਵੱਡੇ ਵੱਡੇ, ਜੇਕਰ ਇੱਥੇ ਅਫਸਰਾਂ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਵੱਡੇ ਅਫਸਰ ਹੀ ਇੱਥੇ ਕਹਿੰਦੇ ਨੇ ਕਿ ਲੇਬਰ, ਜੋ ਚਾਈਲਡ ਲੇਬਰ ਹੈ, ਉਹ ਨਹੀਂ ਕਰਾਉਣਾ ਚਾਹੀਦਾ, ਪਰ ਇੱਥੇ ਹੀ ਉਹ ਬਾਲ ਮਜ਼ਦੂਰਾਂ ਦੀ ਜਿਹੜੀ ਗੱਲ ਕੀਤੀ ਜਾਵੇ ਕਿ ਬਾ ਜਿਹੜੇ ਬੱਚੇ ਨੇਗੇ ਉਹਨਾਂ ਤੋਂ ਮਜ਼ਦੂਰੀ ਕਰਵਾਉਂਦੇ ਨੇ ਘਰਾਂ ਦੇ ਵਿੱਚ ਵੀ, ਕੀ ਕਹਿਣਾ ਚਾਹੋਗੇ?
ਮੈਡਮ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਯਾਨੀ ਕਿ ਪੰਜਾਬ ਦੇ ਜਿਹੜੀ ਇਨਸਾਨੀਅਤ ਹੈ ਨਾ, ਉਹ ਤਾਂ ਖਤਮ ਹੋਈ ਹੈ, ਦੂਜਾ ਨੌਜਵਾਨ ਨਸ਼ਿਆਂ ਦੇ ਭੇਟ ਚੜ੍ਹ ਚੁੱਕੇ ਨੇ।
ਹੂੰ ਜੀ।
ਹਾਲਾਂਕਿ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ। ਤੇ ਜਿਹੜਾ ਤੁਸੀਂ ਕਿਹਾ ਬਾਲ ਮਜ਼ਦੂਰੀ, ਮੈਂ ਦੂਰ ਨਹੀਂ ਜਾਂਦਾ, ਇਹ ਸਾਡੇ ਚੈਨਲ ਥੱਲੇ ਯਾਨੀ ਕਿ ਲਾਈਟਾਂ ਨੇ, ਉੱਥੇ ਸ਼ਾਮ ਨੂੰ ਦੇਖੋ ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਛੋਟੇ ਛੋਟੇ ਬੱਚੇ ਜਿਹਨੇ ਜਿਹੜੇ ਵਿਚਾਰੇ ਤੁਰਦੇ ਆ ਮਸਾਂ ਲੱਗੇ ਆ, ਉਹਨਾਂ ਤੋਂ ਯਾਨੀ ਕਿ ਪੈਸੇ ਮੰਗਵਾਏ ਜਾਂਦੇ ਆ ਤੇ ਜਿਹੜੇ ਉਹਨਾਂ ਦੇ ਮਾਂ ਪਿਓ ਨੇ ਉਹ ਜ਼ਬਰਦਸਤੀ ਨਾਲ ਕੰਮ ਕਰਾਉਂਦੇ ਦਿਖੇ ਨੇ।
ਹੂੰ ਹਾਂਜੀ। ਹੂੰ ਹਾਂਜੀ।
ਤੇ ਅਸਲ ਦੇ ਵਿੱਚ ਪ੍ਰਸ਼ਾਸਨ ਨੂੰ ਜਾਗਣ ਦੀ ਲੋੜ ਹੈ।
ਹੂੰ
ਇਹਨੇ ਜਿਹੜੇ ਯਾਨੀ ਕਿ ਅਜਿਹਾ ਧੰਦਾ ਕਰਾਉਂਦੇ ਨੇ ਨਾ ਭੀਖ ਮੰਗਣ ਦਾ, ਤੇ ਉਹਨਾਂ ਤੇ ਐਕਸ਼ਨ ਲੈਣ, ਤੇ ਜੇ ਐਕਸ਼ਨ ਆਏਗਾ ਤਾਂ ਹੀ ਇਹ ਬੱਚੇ ਵਿਚਾਰੇ ਕੁਝ ਕੁਝ ਪੜ੍ਹ ਲਿਖਣ ਸਕਣਗੇ।
ਜੀ। ਹੂੰ ਹਾਂਜੀ, ਦੇਖੋ ਆਮ ਜਨਤਾ ਨੂੰ ਵੀ ਇਹ ਚੀਜ਼ ਦਿਖਦੀ ਹੈ ਜਦੋਂ ਦੇਖੋ ਕਈ ਵਾਰ ਇਹ ਚੀਜ਼ ਆਪਣੇ ਨਾਲ ਵੀ ਹੁੰਦੀ ਹੈ ਕਿ ਆਪਾਂ ਬੱਸ ਦੇ ਵਿੱਚ ਜਾਂ ਗੱਡੀ ਦੇ ਵਿੱਚ ਜਦੋਂ ਟਰੈਵਲ ਕਰਦੇ ਹਾਂ ਤਾਂ ਕਈ ਬੱਚੇ ਜਿਵੇਂ ਲਾਈਟਾਂ ਵਗੈਰਾ ਤੇ ਆ ਕੇ ਉੱਥੇ ਪੈਸੇ ਮੰਗਦੇ ਨੇ ਗੱਡੀ ਵਾਲਿਆਂ ਤੋਂ ਵੀ, ਬੱਸਾਂ ਵਾਲਿਆਂ ਤੋਂ ਵੀ। ਤਾਂ ਸਰਕਾਰ ਨੂੰ ਤਾਂ ਇਹ ਚੀਜ਼ ਦਿਖਣੀ ਚਾਹੀਦੀ ਹੈ, ਕਿਉਂਕਿ ਸਰਕਾਰਾਂ ਵੀ ਤਾਂ ਆਪਣੀ ਜਿਹੜੀ ਸਰਕਾਰੀ ਗੱਡੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਾਂਦੀਆਂ ਹੀ ਨੇ, ਤਾਂ ਸਰਕਾਰ ਜੋ ਹੈ ਉਹ ਇਹਨਾਂ ਚੀਜ਼ਾਂ ਨੂੰ ਅਣਦੇਖਾ ਕਿਉਂ ਕਰ ਦਿੰਦੀ ਹੈ ਇੱਥੇ?
ਦੇਖੋ, ਸਰਕਾਰ ਨੂੰ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ, ਗੁਜ਼ਾਰਿਸ਼ ਕੀਤੀ ਸੀ ਚੈਨਲ ਰਾਹੀਂ ਵੀ ਸਰਕਾਰ ਨੂੰ ਕੁਝ ਐਨ ਜੀ ਓਜ਼ ਨੂੰ ਮਦਦ ਦੇ ਲਈ ਅੱਗੇ ਆਉਣਾ ਚਾਹੀਦਾ ਜਾਂ ਸਰਕਾਰ ਨੂੰ ਕੁਝ ਪੈਸਾ ਫੰਡ ਚੋਂ ਕੱਢਣਾ ਚਾਹੀਦਾ ਅਜਿਹੇ ਬੱਚਿਆਂ ਦੇ ਲਈ, ਹੈ ਨਾ।
ਹੂੰ ਜੀ। ਹੂੰ ਹਾਂਜੀ।
ਕੋਈ ਨਾ ਕੋਈ ਸਕੂਲ ਖੋਲ੍ਹੇ ਜਾਣ, ਕੋਈ ਹੋਸਟਲ ਬਣਾਏ ਜਾਣ ਜਿੱਥੇ ਉਹ ਬੱਚੇ ਰਹਿ ਸਕਣ, ਵਧੀਆ ਖਾਣਾ ਖਾ ਸਕਣ।
ਹੂੰ ਹਾਂਜੀ।
ਤੇ ਜਿਹੜੇ ਵਿਚਾਰੇ ਬਾਲ ਮਜ਼ਦੂਰੀ ਕਰਦੇ ਆ ਉਹਨਾਂ ਨੂੰ ਕੁੱਟਿਆ ਮਾਰਿਆ ਵੀ ਜਾਂਦਾ, ਤੇ ਪਰ ਉਹ ਸਰਕਾਰਾਂ ਉਸ ਦੇ ਖਿਲਾਫ ਕੋਈ ਕਦਮ ਚੁੱਕਦੀਆਂ ਹੀ ਨਹੀਂ।
ਹੂੰ ਹਾਂਜੀ। ਹੂੰ ਦੇਖੋ ਕਈ ਐਨ ਜੀ ਓ ਅਜਿਹੇ ਵੀ ਨੇ ਜਿਹੜੀਆਂ ਇਹ ਦਾਅਵਾ ਵੀ ਕਰਦੀਆਂ ਨੇ ਕਿ ਜਿਹੜੀ ਸਰਕਾਰ ਹੈ ਉਹ ਉਹਨਾਂ ਦੇ ਲਈ ਕੁਝ ਨਹੀਂ ਕਰਦੀ, ਤਾਂ ਇੱਥੇ ਕੀ ਕਹਿਣਾ ਚਾਹੋਗੇ ਕਿ ਸਰਕਾਰ ਨੂੰ ਕਿਹੜੇ ਕਦਮ ਜਿਹੜੇ ਨੇ ਉਹ ਐਨ ਜੀ ਓ ਦੇ ਲਈ ਜਾਂ ਫਿਰ ਇੱਦਾਂ ਬਾਲ ਮਜ਼ਦੂਰੀ ਜਿਹੜੇ ਬੱਚੇ ਕਰਦੇ ਨੇ ਉਹਨਾਂ ਲਈ ਇੱਥੇ ਕਦਮ ਚੁੱਕਣੇ ਚਾਹੀਦੇ ਨੇ?
ਦੇਖੋ ਜੀ, ਸਾਰੀਆਂ ਐਨ ਜੀ ਓ ਤਾਂ ਨਹੀਂ ਵਧੀਆ ਕਰਦੀਆਂ, ਪਰ ਮੈਂ ਕੁਝ ਕੁ ਐਨ ਜੀ ਓ ਕਹਿੰਦਾ, ਜਿਵੇਂ ਕਿ ਅਨਮੋਲ ਕਵਾਤਰਾ ਲੁਧਿਆਣੇ, ਹੈ ਨਾ, ਇੱਕ ਦੋ ਅਜਿਹੀਆਂ ਹੈਗੀਆਂ ਨੇ ਐਨ ਜੀ ਓ ਜਿਹੜੇ ਕਿ ਵਧੀਆ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਸਰਕਾਰ ਦੇ ਵੱਲੋਂ ਕੁਝ ਵੀ ਨਹੀਂ ਦਿੱਤਾ ਜਾਂਦਾ।
ਹੂੰ ਜੀ। ਹੂੰ ਹਾਂਜੀ।
ਹੁਣ ਅਸੀਂ ਗੱਲ ਕਰਦੇ ਹਾਂ ਅਨਮੋਲ ਕਵਾਤਰਾ ਜੀ, ਕੋਈ ਮੇਰੇ ਰਿਸ਼ਤੇਦਾਰ ਨਹੀਂ ਹੈਗੇ, ਪਰ ਜੋ ਮੈਂ ਉਹਨਾਂ ਦੇ ਬਾਰੇ ਜਾਣਦਾ ਤੇ ਲੁਧਿਆਣੇ ਦੇ ਵਿੱਚ ਹੈ ਨਾ ਜਿਹੜਾ ਹਸਪੀਟਲ ਆ ਤੁਹਾਡਾ ਪੰਜਾਬ ਦਾ, ਉੱਥੇ ਕੋਈ ਵੀ ਅਜਿਹਾ ਯਾਨੀ ਕਿ ਰਾਤ ਨੂੰ ਬਿਮਾਰ ਆ, ਜਿਹਦੇ ਕੋਲ ਪੈਸੇ ਨਹੀਂ ਹੁੰਦੇ, ਤਾਂ ਉਹ ਜਿਵੇਂ ਮਰਜ਼ੀ ਆਪਣੀ ਐਨ ਜੀ ਓ ਵੱਲੋਂ ਉਹਦਾ ਇਲਾਜ ਕਰਾਉਂਦੇ ਨੇ।
ਹੂੰ ਹਾਂਜੀ। ਹੂੰ ਜੀ। ਹੂੰ
ਤਾਂ ਜੇਕਰ ਸਰਕਾਰ ਅਜਿਹੇ ਕੁਝ ਐਨ ਜੀ ਓ ਦੀ ਮਦਦ ਕਰੇ ਤਾਂ ਯਾਨੀ ਕਿ ਲੋਕ ਕਿਤੇ ਨਾ ਕਿਤੇ ਬਚ ਸਕਦੇ ਆ।
ਹਾਂਜੀ। ਹੂੰ ਜੀ, ਤੁਸੀਂ ਇੱਥੇ ਬਿਲਕੁਲ ਸਹੀ ਕਿਹਾ ਕਿ ਜੇਕਰ ਸਰਕਾਰ ਥੋੜਾ ਕੰਮ ਇਸ ਤੇ ਕਰੇ, ਸਰਕਾਰ ਇਸ ਵੱਲ ਧਿਆਨ ਦੇਵੇ, ਤਾਂ ਜਿਹੜੇ ਬਾਲ ਮਜ਼ਦੂਰੀ ਦੀ ਸਮੱਸਿਆ ਹੈ ਉਹ ਵੀ ਕਿਤੇ ਨਾ ਕਿਤੇ ਪੰਜਾਬ ਤੋਂ ਜਾਂ ਫਿਰ ਪੂਰੇ ਦੇਸ਼ ਤੋਂ ਖਤਮ ਹੋ ਸਕਦੀ ਹੈ। ਹਾਂਜੀ, ਇਕਬਾਲ ਸਿੰਘ ਲਾਲਪੁਰਾ ਦਾ ਚੰਡੀਗੜ੍ਹ ਤੇ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਇਕਬਾਲ ਸਿੰਘ ਲਾਲਪੁਰਾ ਨੇ ਅੱਜ ਬਹੁਤ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਇੱਕ ਯਾਨੀ ਕਿ ਪੱਤਰ ਵੀ ਭੇਜਿਆ ਚੰਡੀਗੜ੍ਹ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ।
ਹੂੰ ਜੀ। ਹੂੰ।
ਉਹਨਾਂ ਨੇ ਇਹ ਕਹਿ ਦਿੱਤਾ ਕਿ ਯਾਨੀ ਕਿ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਜ਼ਮੀ ਕਰ ਦਿੱਤੀ ਹੈ ਅਧਿਕਾਰਿਕ ਤੌਰ ਤੇ।
ਹਾਂਜੀ।
ਹੁਣ ਉੱਥੇ ਪੰਜਾਬੀ ਯਾਨੀ ਕਿ ਪੜ੍ਹਾਈ ਵੀ ਜਾਏਗੀ, ਲਿਖਾਈ ਵੀ ਜਾਏਗੀ। ਤੇ ਤੁਹਾਨੂੰ ਦੱਸ ਦੇਣਾ ਕਿ ਚੰਡੀਗੜ੍ਹ ਦੇ ਵਿੱਚ ਅੱਜ ਤੋਂ ਪਹਿਲਾਂ ਪੰਜਾਬੀ ਮਾਂ ਬੋਲੀ ਜਿਹੜੀ ਹੈ ਸਾਡੀ, ਉਸ ਨੂੰ ਇੰਨੀ ਮਾਨਤਾ ਪ੍ਰਾਪਤ ਨਹੀਂ ਸੀ।
ਹੂੰ। ਹਾਂਜੀ।
ਤੇ ਉਹਨਾਂ ਨੇ ਕਿਹਾ ਕਿ ਮੈਂ ਪ੍ਰਸ਼ਾਸਨ ਨੂੰ ਆਪਣਾ ਪੱਤਰ ਭੇਜ ਚੁੱਕਿਆ ਤੇ ਜੇਕਰ ਕੋਈ ਕਾਰਵਾਈ ਨਹੀਂ ਹੋਏਗੀ ਤਾਂ ਉਹ ਇੱਕ ਕੌਮੀ ਪ੍ਰਧਾਨ ਨੇ, ਤਾਂ ਉਹਨਾਂ ਦੀ ਜਿਹੜੀ ਸੁਸਾਇਟੀ ਹੈ ਉਹ ਫਿਰ ਹੁਣ ਚੰਡੀਗੜ੍ਹ ਦੇ ਵਿੱਚ ਆਪਣਾ ਧਰਨਾ ਵੀ ਲਗਾਏਗੀ।
ਹੂੰ। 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 ਜੀ, ਦੇਖੋ, ਜੇਕਰ ਇੱਥੇ ਗੱਲ ਕੀਤੀ ਜਾਵੇ ਸੁਸਾਇਟੀ ਦੀ ਤਾਂ ਚੰਡੀਗੜ੍ਹ ਦੇ ਲੋਕ ਨੇ, ਮੋਹਾਲੀ ਦੇ ਲੋਕ ਨੇ, ਕਿਤੇ ਨਾ ਕਿਤੇ ਉਹ ਇਹ ਚੀਜ਼ਾਂ ਸੋਚਦੇ ਨੇ ਕਿ ਸਾਡਾ ਬੱਚਾ ਜੋ ਹੈ ਉਹ ਵਧੀਆ ਇੰਗਲਿਸ਼ ਸਕੂਲ ਦੇ ਵਿੱਚ ਪੜ੍ਹੇ। ਤਾਂ ਕੀ ਕਹਿਣਾ ਚਾਹੋਗੇ ਕਿ ਕਿਤੇ ਨਾ ਕਿਤੇ ਜਿਹੜੀ ਪੰਜਾਬੀ ਹੈ ਉਹ ਇੱਥੇ ਆਪਣੀ ਮਾਂ ਬੋਲੀ, ਦੇਖੋ ਕਹਿੰਦੇ ਆਪਾਂ ਪੰਜਾਬੀ ਨੂੰ, ਤਾਂ ਪੰਜਾਬੀ ਇੱਥੇ ਦਬ ਜਾਂਦੀ ਹੈ ਕਿਤੇ ਨਾ ਕਿਤੇ ਲੈਂਗੁਏਜ ਜੋ ਹੈ।
ਦੇਖੋ, ਗੱਲ ਇਹ ਹੈ ਕਿ ਜੀ ਚੰਡੀਗੜ੍ਹ ਪਹਿਲਾਂ ਪੰਜਾਬ ਦੀ ਰਾਜਧਾਨੀ ਸੀ, ਪਰ ਕੁਝ ਕਾਫੀ ਸਮੇਂ ਪਹਿਲਾਂ ਇਹਨੂੰ ਪੰਜਾਬ ਦੀ ਰਾਜਧਾਨੀ ਹਟਾ ਦਿੱਤਾ ਗਿਆ, ਕਿਉਂਕਿ ਇਸ ਦੇ ਉੱਪਰ ਹਰਿਆਣਾ ਵੀ ਦਾਅਵਾ ਕਰਦਾ ਤੇ ਪੰਜਾਬ ਵੀ ਕਰਦਾ।
ਹਾਂਜੀ। ਹੂੰ। ਜੀ। ਹੂੰ।
ਤੇ ਗੱਲ ਕਰੀਏ ਜੇ ਚੰਡੀਗੜ੍ਹ ਦੀ, ਤਾਂ ਚੰਡੀਗੜ੍ਹ ਦੇ ਵਿੱਚੋਂ ਸੌ ਦੇ ਵਿੱਚੋਂ ਅੱਸੀ ਪਰਸੈਂਟ ਲੋਕ ਪੰਜਾਬੀ ਨੇ। ਉਹ ਚਾਹੁੰਦੇ ਨੇ ਕਿ ਪੰਜਾਬੀ ਲਾਜ਼ਮੀ ਹੋਣਾ ਚਾਹੀਦੀ ਹੈ।
ਹੂੰ। ਜੀ।
ਜਿਹਦੀ ਇੱਕ ਵੱਡੀ ਉਦਾਹਰਨ ਆਈ ਸੀ ਕਿ ਤੁਹਾਨੂੰ ਦੱਸ ਦੇਣਾ ਕਿ ਇੱਕ ਸੰਗਰੂਰ ਜ਼ਿਲ੍ਹੇ ਦਾ ਇੱਕ ਵਿਅਕਤੀ ਬਾਹਰ ਗਿਆ ਸੀ ਵੀਹ ਸਾਲ ਤੋਂ, ਉਹ ਪੰਜਾਬ ਉਹ ਜਾਪਾਨ ਵੀ ਸੀਗਾ।
ਹੂੰ। ਜੀ।
ਤਾਂ ਉਸਦੀ ਪਤਨੀ ਦੇ ਉਸਦੇ ਬੇਟੇ ਆਏ ਸੰਗਰੂਰ ਦੇ ਪਿੰਡ ਵਿੱਚ ਤੇ ਉਹ ਉਸਨੇ ਉਰੇ ਆ ਕੇ ਇੱਕ ਜਹਾਜ਼ ਤਿਆਰ ਕੀਤਾ। ਤਾਂ ਜਹਾਜ਼ ਤਿਆਰ ਕਰਨ ਤੋਂ ਬਾਅਦ ਜਦੋਂ ਉਹਨਾਂ ਸਾਡੇ ਪੱਤਰਕਾਰ ਜੀ ਨੇ ਗੱਲਬਾਤ ਕੀਤੀ ਤਾਂ ਉਸਦੀ ਵਾਈਫ ਨੇ ਕਿਹਾ ਕਿ ਸਾਨੂੰ ਪੰਜਾਬ ਆ ਕੇ ਬਹੁਤ ਵਧੀਆ ਲੱਗਦਾ।
ਹੂੰ। ਹਾਂਜੀ, ਦੇਖੋ, ਜਿਹੜੇ ਬਾਹਰਲੇ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਪੰਜਾਬੀ ਲੋਕ ਨੇ ਉਹ ਬਾਹਰ ਵੱਲ ਰੁਖ ਕਰਦੇ ਨੇ ਕਿ ਬਾਹਰ ਜਾਵਾਂਗੇ, ਉੱਥੇ ਵਧੀਆ ਕਮਾਵਾਂਗੇ, ਪਰ ਜਿਹੜੇ ਬਾਹਰਲੇ ਲੋਕ ਨੇ ਉਹਨਾਂ ਨੂੰ ਪੰਜਾਬੀ ਕਲਚਰ ਇੰਨਾ ਜ਼ਿਆਦਾ ਪਸੰਦ ਆਉਂਦਾ ਹੈ ਕਿ ਆਪਾਂ ਉਹਨਾਂ ਦੇ ਮੂੰਹੋਂ ਵੀ ਕਈ ਵਾਰ ਸੁਣਿਆ, ਕਈ ਇੰਟਰਵਿਊਜ਼ ਵੀ ਨਿਕਲ ਕੇ ਆਈਆਂ ਨੇ ਇੱਦਾਂ ਦੀਆਂ ਸਾਹਮਣੇ ਕਿ ਜਿਹੜੇ ਬਾਹਰ ਦੇ ਲੋਕ ਹੁੰਦੇ ਨੇ ਉਹਨਾਂ ਨੂੰ ਆਪਣਾ ਕਲਚਰ ਜ਼ਿਆਦਾ ਅੱਛਾ ਲੱਗਦਾ। ਕੀ ਕਹਿਣਾ ਚਾਹੋਗੇ ਕਿ ਇੱਥੇ ਸੋਚ ਦਾ ਵੀ ਥੋੜਾ ਡਿਫਰੈਂਟ ਫਰਕ ਦੇਖਣ ਨੂੰ ਮਿਲਦਾ ਹੈ?
ਜੀ ਹਾਂ, ਜ਼ਰੂਰ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸੰਗਰੂਰ ਦੇ ਜਿਹੜਾ ਆਦਮੀ ਸੀਗਾ, ਉਸਦੀ ਜਿਹੜੀ ਪਤਨੀ ਸੀ ਉਹ ਖੁਦ ਜਾਪਾਨੀ ਸੀ ਤੇ ਉਸਨੇ ਜਦੋਂ ਵਿਆਹ ਕੀਤਾ ਤਾਂ ਵਿਆਹ ਤੋਂ ਉਸਨੇ ਇੱਕ ਸਾਲ ਦੇ ਵਿੱਚ ਪੰਜਾਬੀ ਸਿੱਖੀ।
ਹੂੰ। ਜੀ। ਹੂੰ।
ਤਾਂ ਉਸਨੇ ਕਿਹਾ ਕਿ ਮੈਨੂੰ ਪੰਜਾਬ ਦਾ ਖਾਣਾ ਪੀਣਾ ਤੇ ਪਹਿਰਾਵਾ ਬਹੁਤ ਚੰਗਾ ਲੱਗਦਾ, ਤੇ ਇੱਥੋਂ ਤੱਕ ਕਿ ਜਿਹੜਾ ਉਸਦਾ ਬੇਟਾ ਹੈ ਉਹ ਪੰਜਾਬੀ ਹੀ ਬੋਲਦਾ।
ਹਾਂਜੀ। ਹੂੰ। ਜੀ।
ਤੇ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਇੱਥੋਂ ਜਾਵਾਂਗੇ ਨਹੀਂ, ਕਿਉਂਕਿ ਸਾਡੇ ਕੋਲ ਇੰਨਾ ਪੈਸਾ ਇਕੱਠਾ ਹੋ ਚੁੱਕਿਆ ਕਿ ਅਸੀਂ ਇੱਥੇ ਫ੍ਰੀ ਬਹਿ ਕੇ ਖਾਵਾਂਗੇ ਤੇ ਜ਼ਰੂਰ ਗਰੀਬ ਲੋਕਾਂ ਦੀ ਸੇਵਾ ਕਰਾਂਗੇ।
ਹੂੰ। ਹਾਂਜੀ। ਹੂੰ। ਦੇਖੋ, ਕਈ ਪੇਰੈਂਟਸ ਅਜਿਹੇ ਵੀ ਹੁੰਦੇ ਨੇਗੇ ਜਿਹੜੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣਾ ਤਾਂ ਚਾਹੁੰਦੇ ਨੇ, ਪਰ ਕਈ ਵਾਰ ਬੱਚਿਆਂ ਦੇ ਫਿਊਚਰ ਦੇ ਲਈ ਉਹ ਅਜਿਹੇ ਫੈਸਲੇ ਲੈ ਲੈਂਦੇ ਨੇ ਕਿ ਉਹਨਾਂ ਨੂੰ ਇੰਗਲਿਸ਼ ਸਕੂਲ ਦੇ ਵਿੱਚ ਪਾ ਦਿੰਦੇ ਨੇ, ਅੰਗਰੇਜ਼ੀ ਸਕੂਲਾਂ ਦੇ ਵਿੱਚ। ਤਾਂ ਜਿਹੜੇ ਪੰਜਾਬ ਦੇ ਬੱਚੇ ਨੇ, ਅੱਜ ਕੱਲ੍ਹ ਦੇ ਬੱਚੇ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਵੀ ਪੰਜਾਬੀ ਦੀ ਜਿਹੜੀ ਲੈਂਗੁਏਜ ਹੈ, ਪੰਜਾਬੀ ਭਾਸ਼ਾ ਜੋ ਹੈ, ਇਸ ਬਾਰੇ ਸਾਰੀ ਜਾਣਕਾਰੀ ਹੋਣੀ ਚਾਹੀਦੀ ਹੈ।
ਦੇਖੋ ਜੀ, ਬੱਚੇ ਤਾਂ ਪੰਜਾਬੀ ਪੜ੍ਹਦੇ ਨੇ, ਪਰ ਗੱਲ ਉੱਥੇ ਆ ਜਾਂਦੀ ਕਿ ਸਾਡੇ ਅੱਜ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਵੈਸਟਰਨ ਹੋ ਚੁੱਕਿਆ ਅਤੇ ਕਿਤੇ ਨਾ ਕਿਤੇ ਹੁਣ ਸਾਡੇ ਨੌਜਵਾਨ ਲੜਕੇ ਚਾਹੇ ਲੜਕੀਆਂ, ਉਹ ਸਾਰੇ ਵੈਸਟਰਨ ਨੂੰ ਯੂਜ਼ ਕਰਦੇ ਨੇ ਮਾਹੌਲ ਨੂੰ, ਚਾਹੇ ਉਹ ਪਹਿਰਾਵਾ ਹੈ, ਚਾਹੇ ਉਹ ਪੜ੍ਹਨਾ ਲਿਖਣਾ।
ਹੂੰ ਜੀ ਹੂੰ ਹਾਂਜੀ। ਹੂੰ
ਅਤੇ ਹੁਣ ਤਕਰੀਬਨ ਸਕੂਲਾਂ ਦੇ ਵਿੱਚ ਸਾਰੇ ਵਿੱਚ ਹਿੰਦੀ ਅਤੇ ਇੰਗਲਿਸ਼ ਸਿਸਟਮ ਸ਼ੁਰੂ ਕਰ ਦਿੱਤਾ ਗਿਆ।
ਹਾਂਜੀ।
ਹਜੇ ਵੀ ਕਈ ਸਕੂਲਾਂ ਦੇ ਪੰਜਾਬੀ ਸਿਸਟਮ ਚੱਲਦਾ, ਪਰ ਉੱਥੇ ਯਾਨੀ ਕਿ ਲੋਕ ਆਪਣੇ ਬੱਚੇ ਨੂੰ ਪੜ੍ਹਾਉਣਾ ਹੀ ਨਹੀਂ ਚਾਹੁੰਦੇ।
ਹੂੰ
ਪਰ ਭਗਵੰਤ ਮਾਨ ਨੇ ਇੱਕ ਨਿਵੇਕਲੀ ਪਹਿਲ ਕੀਤੀ ਹੈ ਕਿ ਪੰਜਾਬੀ ਜਿਹੜੇ ਸਕੂਲ ਨਵੇਂ ਖੋਲ੍ਹੇ ਗਏ ਨੇ ਉਹ ਵਧੀਆ ਖੋਲ੍ਹੇ ਗਏ ਨੇ।
ਹੂੰ
ਹੋ ਸਕਦਾ ਕਿ ਇਹ ਸਕੂਲ ਉਹ ਸੋਚ ਨੂੰ ਬਦਲ ਦੇਣ।
ਹਾਂਜੀ। ਹੂੰ ਦੇਖੋ, ਕਈ ਲੋਕ ਇਹ ਚੀਜ਼ ਵੀ ਸੋਚਦੇ ਨੇ ਕਿ ਪੰਜਾਬੀ ਨੂੰ ਜਿਵੇਂ ਲੈ ਕੇ ਇਹ ਚੀਜ਼ ਵੀ ਸੋਚਦੇ ਨੇ ਕਿ ਪੰਜਾਬੀ ਹੈ, ਪੰਜਾਬੀ ਬੋਲ ਰਿਹਾ ਤਾਂ ਉਹਨੂੰ ਦੇਸੀ ਜਿਹਾ ਬੰਦਾ ਸਮਝ ਲੈਂਦੇ ਨੇ ਕਈ ਵਾਰ, ਤੇ ਜਿਹੜੇ ਇੰਗਲਿਸ਼ ਬੱਚੇ ਹੁੰਦੇ ਨੇਗੇ ਉਹਨਾਂ ਦਾ ਲੈਵਲ ਹੀ ਥੋੜਾ ਹਾਈ ਹੋ ਜਾਂਦਾ ਹੈ, ਤਾਂ ਲੋਕ ਪੰਜਾਬੀ ਪੜ੍ਹਨ ਵਿੱਚ ਜਾਂ ਪੰਜਾਬੀ ਬੱਚਿਆਂ ਨੂੰ ਸਿਖਾਉਣ ਦੇ ਵਿੱਚ ਕਿਤੇ ਨਾ ਕਿਤੇ ਸ਼ਰਮ ਵੀ ਇੱਥੇ ਮਹਿਸੂਸ ਕਰਦੇ ਨੇ। ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਸ਼ਰਮ ਹੈ ਲੋਕਾਂ ਨਹੀਂ, ਮੈਨੂੰ ਖੁਦ ਸ਼ਰਮ ਆਈ ਹੈ।
ਹੂੰ
ਅੱਜ ਤੋਂ ਪੰਜ ਸਾਲ ਪਹਿਲਾਂ ਇੱਥੇ ਬ੍ਰਿਟਿਸ਼ ਵਰਲਡ ਸਕੂਲ ਹੈ, ਮੈਂ ਉੱਥੇ ਆਪਣੇ ਯਾਨੀ ਕਿ ਮਾਮਾ ਦਾ ਬੇਟਾ ਲੈਣ ਚਲਾ ਗਿਆ, ਤਾਂ ਮੈਂ ਜਦੋਂ ਗੇਟ ਖੜਕਾਇਆ ਤਾਂ ਇੱਕ ਲੇਡੀਜ਼ ਆਈ ਜੋ ਕਿ ਖੁਦ ਪੰਜਾਬੀ ਸੀ।
ਜੀ। ਹੂੰ ਜੀ।
ਤਾਂ ਮੈਂ ਉਹਨੂੰ ਕਹਿਤਾ ਜੀ ਮੇਰੇ ਮਾਮਾ ਦਾ ਬੇਟਾ ਪੜ੍ਹਦਾ, ਘਰ ਲੈਣਾ।
ਹੂੰ
ਉਸਨੇ ਮੈਨੂੰ ਸਪਸ਼ਟ ਕਹਿ ਦਿੱਤਾ, ਕਹਿੰਦੀ ਵੀ ਵੀਰ ਜੀ ਉਰੇ ਪੰਜਾਬੀ ਬੋਲਿਓ, ਅੱਗੇ ਪੰਜਾਬੀ ਨਾ ਬੋਲਿਓ। ਮੈਂ ਕਿਉਂ?
ਹੂੰ
ਕਹਿੰਦੇ ਫਿਰ ਉਹ ਬਾਹਰ ਕੱਢ ਦੇਣਗੇ। ਕਹਿੰਦੇ ਵੀ ਇਹਨਾਂ ਦੀ ਪ੍ਰਿੰਸੀਪਲ ਇੰਗਲਿਸ਼ ਹੈ ਤੇ ਉਰੇ ਸਟੂਡੈਂਟ ਵੀ ਪੰਜਾਬੀ ਨਹੀਂ ਬੋਲ ਸਕਦੇ।
ਅੱਛਾ। ਹੂੰ
ਤੇ ਯਾਨੀ ਕਿਤੇ ਨਾ ਕਿਤੇ ਇਹ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਘੱਟੋ ਘੱਟ ਪੰਜਾਬੀ ਦਾ ਇੱਕ ਲਾਜ਼ਮੀ ਵਿਸ਼ਾ ਉਹ ਪੜ੍ਹਾਉਣ ਦੀ ਲੋੜ ਹੈ।
ਹਾਂਜੀ, ਬਿਲਕੁਲ ਸਹੀ ਕਿਹਾ ਕਿ ਪੰਜਾਬੀ ਦੇਖੋ ਪੰਜਾਬ ਦੀ ਮਾਂ ਬੋਲੀ ਹੈ, ਤਾਂ ਪੰਜਾਬੀ ਨੂੰ ਤਾਂ ਜਿਹੜਾ ਪੰਜਾਬ ਦੇ ਬੱਚਿਆਂ ਨੂੰ ਤਾਂ ਪੰਜਾਬੀ ਖਾਸ ਕਰਕੇ ਆਉਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਵੀ ਦੇਖਿਆ ਗਿਆ ਬੱਚਿਆਂ ਨੂੰ ਇੰਗਲਿਸ਼ ਜਿਹੜੇ ਐਕਟਰ ਨੇ ਉਹਨਾਂ ਦਾ ਵੀ ਨਾਮ ਪਤਾ ਹੁੰਦਾ ਹੈ ਬੱਚਿਆਂ ਨੂੰ। ਬੱਚੇ ਜਿਹੜੇ ਨੇ ਉਹ ਰੈਪ ਵੀ ਸੁਣਦੇ ਨੇਗੇ, ਜਿਹੜੇ ਅੱਜ ਕੱਲ੍ਹ ਦੇ ਗਾਣੇ ਨੇਗੇ ਉਹ ਵੀ ਸੁਣਦੇ ਨੇ, ਪਰ ਜਿਹੜੀ ਪੰਜਾਬੀ ਲੈਂਗੁਏਜ ਹੈ ਬੱਚਿਆਂ ਨੂੰ ਨਾ ਕਈ ਵਾਰ ਪੰਜਾਬੀ ਲੈਂਗੁਏਜ ਬਾਰੇ ਹੀ ਨਹੀਂ ਪਤਾ ਹੁੰਦਾ ਕਿ ਪੰਜਾਬੀ ਲੈਂਗੁਏਜ ਹੈ ਕੀ।
ਗੱਲ ਉਹੀ ਹੈ ਜੀ ਕਿ ਸਾਡਾ ਜਿਹੜਾ ਮਾਹੌਲ ਹੈ ਉਹ ਵੈਸਟਰਨ ਹੋ ਚੁੱਕਿਆ ਹੈ, ਤੇ ਨੰਬਰ ਦੋ ਜਿਹੜੇ ਸਾਡੇ ਨੌਜਵਾਨ ਲੜਕੇ ਜਾਂ ਲੜਕੀਆਂ ਨੇ ਨਾ, ਉਹ ਉਧਰ ਨੂੰ ਜ਼ਿਆਦਾ ਭੱਜ ਰਹੇ ਨੇ।
ਹੂੰ ਜੀ। ਹੂੰ ਹਾਂਜੀ।
ਜਿਵੇਂ ਕਿ ਤੁਸੀਂ ਗੱਲ ਕੀਤੀ ਵਿਦੇਸ਼ਾਂ ਦੀ, ਤਾਂ ਤੁਹਾਨੂੰ ਦੱਸ ਦੇਣਾ ਕਿ ਵਿਦੇਸ਼ ਤਾਂ ਛੱਡੋ, ਸਾਡੇ ਇੱਥੇ ਹੀ ਕੋਈ ਨੌਕਰੀ ਲੈਣੀ ਹੋਵੇ ਤਾਂ ਉਸ ਦੇ ਵਿੱਚ ਵੀ ਸਾਨੂੰ ਇੰਗਲਿਸ਼ ਦੇ ਵਿੱਚ ਵਧੀਆ ਨੰਬਰ ਚਾਹੀਦੇ ਨੇ, ਅਤੇ ਬਾਹਰ ਜਾਣਾ ਹੋਵੇ ਤਾਂ ਟੈਲੀ ਆ ਹੈ ਨਾ, ਉਹਦੇ ਹੋਰ ਸਬਜੈਕਟਾਂ ਲਈ ਵਧੀਆ ਨੰਬਰ ਚਾਹੀਦੇ ਨੇ।
ਹੂੰ ਹਾਂਜੀ। ਹੂੰ
ਤਾਂ ਕਿਤੇ ਨਾ ਕਿਤੇ ਸਰਕਾਰਾਂ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਜਿਹੜੀ ਪੰਜਾਬੀ ਖਤਮ ਹੋ ਰਹੀ ਹੈ।
ਹਾਂਜੀ। ਹਾਂਜੀ, ਪੰਜਾਬ ਦੀ ਸਰਕਾਰ ਨੂੰ ਵੀ ਇਹ ਚੀਜ਼ ਗੌਰ ਫਰਮਾਨ ਵਾਲੀ ਹੈ ਕਿ ਜਿਹੜੀ ਪੰਜਾਬੀ ਲੈਂਗੁਏਜ ਹੈ ਉਸ ਤੇ ਹੋਰ ਥੋੜੇ ਉਪਰਾਲੇ ਕੀਤੇ ਜਾਣ ਤਾਂ ਕਿ ਜਿਹੜੀ ਪੰਜਾਬੀ ਹੈ ਉਹ ਪੰਜਾਬ ਦੇ ਹਰ ਬੱਚੇ ਨੂੰ ਇੱਥੇ ਆਵੇ। ਹਾਂਜੀ, ਲਖਵੀਰ ਸਿੰਘ ਲੰਡਾ ਨੂੰ ਅੱਤਵਾਦੀ ਐਲਾਨਿਆ ਗਿਆ ਹੈ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਮੈਂ ਤੁਹਾਨੂੰ ਦੱਸਾਂ, ਲਖਵੀਰ ਸਿੰਘ ਲੰਡਾ ਯਾਨੀ ਕਿ ਇੱਕ ਬਹੁਤ ਹੀ ਪੁਰਾਣਾ ਗੈਂਗਸਟਰ ਹੈ।
ਹੂੰ ਜੀ।
ਇਹ ਵੀਹ ਸਾਲ ਤੋਂ ਰਹਿ ਰਿਹਾ ਕੈਨੇਡਾ ਦੇ ਵਿੱਚ।
ਹੂੰ
ਤੁਹਾਨੂੰ ਦੱਸਦਾ ਕਿ ਇਹਦਾ ਜੰਮਪਲ ਸੁਲਤਾਨਪੁਰ ਲੋਧੀ ਦਾ ਹੈ ਤੇ ਹੁਣ ਐਨ ਆਈ ਏ ਦੀ ਟੀਮ ਵੱਲੋਂ ਇਸ ਨੂੰ ਪਹਿਲਾਂ ਹੀ ਆਤੰਕਵਾਦੀ ਯਾਨੀ ਕਿ ਐਲਾਨ ਦਿੱਤਾ ਗਿਆ ਸੀ, ਤੇ ਇਸ ਨੂੰ ਇੰਡੀਆ ਸਰਕਾਰ ਨੇ ਆਤੰਕਵਾਦੀ ਤਾਂ ਨਹੀਂ ਐਲਾਨਿਆ, ਤੇ ਇਸ ਨੂੰ ਬਾਹਰਲੇ ਦੇਸ਼ਾਂ ਤੋਂ ਸੂਚਨਾ ਮਿਲੀ ਹੈ ਇਸ ਨੂੰ ਕਿ ਉਹ ਗੈਂਗਸਟਰ ਐਲਾਨ ਦਿੱਤਾ ਗਿਆ, ਜੋ ਹੁਣ ਕੈਨੇਡਾ ਵਿੱਚ ਰਹਿੰਦਾ।
ਹੂੰ ਹਾਂਜੀ। ਹੂੰ ਹਾਂਜੀ।
ਤੇ ਸਭ ਤੋਂ ਵੱਡਾ ਫਾਇਦਾ ਹੈ ਕਿ ਇਹ ਐਨਕਾਊਂਟਰ ਹੁਣ ਇੰਡੀਆ ਆ ਨਹੀਂ ਸਕਦਾ
ਹੂੰ ਕੀ ਕਹਿਣਾ ਚਾਹੋਗੇ ਕਿ ਗੈਂਗਸਟਰਵਾਦ ਜੋ ਹੈ ਪੰਜਾਬ ਦੇ ਵਿੱਚ ਦੇਖੋ ਕਿੰਨਾ ਜ਼ਿਆਦਾ ਵੱਧ ਰਿਹਾ ਹੈ, ਕਿੰਨੇ ਗੈਂਗਸਟਰ ਨੂੰ ਮਾਰਿਆ ਵੀ ਗਿਆ। ਕਿਤੇ ਨਾ ਕਿਤੇ ਗੈਂਗਸਟਰ ਖੁਦ ਆਪਣੇ ਜੋ ਹੁੰਦਾ ਕਿ ਜਿਵੇਂ ਉਹਨੂੰ ਅੱਤਵਾਦੀ ਐਲਾਨਿਆ ਗਿਆ, ਕਈਆਂ ਦੇ ਐਨਕਾਊਂਟਰ ਹੋ ਜਾਂਦੇ ਨੇ, ਉਹ ਆਪਣੇ ਲਈ ਖੁਦ ਹੀ ਮੁਸ਼ਕਿਲਾਂ ਪੈਦਾ ਕਰਦੇ ਨੇ।
ਜੀ। ਹੈ ਜੀ, ਉਹ ਤਾਂ ਹੁਣ ਦੇਖੋ, ਜੇਕਰ ਆਪਾਂ ਗੱਲ ਕਰੀਏ ਬੰਬਈਆ ਗਰੁੱਪ ਦੀ ਜਾਂ ਇੱਕ ਇੱਕ ਸ਼ੇਰੂ ਗਰੁੱਪ ਸੀਗਾ ਜਲੰਧਰ ਦੇ ਵਿੱਚ, ਤਾਂ ਮੇਰੇ ਕਿਸੇ ਮਿੱਤਰ ਨਾਲ ਉਹ ਜੇਲ੍ਹ ਦੇ ਵਿੱਚ ਅੰਦਰ ਸੀ, ਤਾਂ ਉਹ ਮੈਨੂੰ ਉਹਨੂੰ ਮਿਲਣ ਗਿਆ, ਕਹਿੰਦਾ ਵੀ ਮੇਰੇ ਦੋਸਤ ਬਾਹਰ ਜਾ ਰਿਹਾ ਉੱਨੀ ਦਿਨ ਬਾਅਦ।
ਹਾਂਜੀ। ਹੂੰ
ਕਹਿੰਦਾ ਵਾ ਇਹ ਕਹਿੰਦਾ ਮੈਂ ਬਾਹਰ ਜਾਵਾਂਗਾ ਤਾਂ ਜੇ ਮੈਂ ਤਿੰਨ ਮਹੀਨੇ ਅੰਦਰ ਰਹਿ ਗਿਆ ਤੈਨੂੰ ਜਿਵੇਂ ਜ਼ਮਾਨਤ ਮੈਂ ਕਰਾਵਾਂ।
ਹੂੰ
ਪਰ ਕਹਿੰਦਾ ਯਾਰ ਮੇਰਾ ਦੋਸਤ ਤਿੰਨ ਮਹੀਨੇ ਕੀ, ਕਹਿੰਦਾ ਪੰਦਰਾਂ ਬਾਅਦ ਉਹਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਜੈਸੀ ਕਰਨੀ ਵੈਸੀ ਭਰਨੀ ਇੱਥੇ ਹੀ ਹੈ ਜੀ।
ਹਾਂਜੀ। ਹੂੰ ਕੀ ਕਹਿਣਾ ਚਾਹੋਗੇ? ਦੇਖੋ ਪੰਜਾਬ ਦੇ ਜਿਹੜੇ ਲੋਕ ਨੇ ਉਹ ਵੀ ਅੱਜ ਕੱਲ੍ਹ ਦੇ ਜੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਨੌਜਵਾਨ ਵੀ ਨਸ਼ੇ ਦੇ ਵਿੱਚ ਪੈ ਕੇ ਕਈ ਵਾਰ ਅਜਿਹੀਆਂ ਹਰਕਤਾਂ ਨੂੰ ਅੰਜਾਮ ਦੇ ਦਿੰਦੇ ਨੇ, ਜਿਵੇਂ ਲਾ ਲਓ ਕਿ ਕਿਸੇ ਨਾਲ ਬਹਿਸ ਹੋ ਗਈ ਤਾਂ ਉਹ ਅਜਿਹੀਆਂ ਚੀਜ਼ਾਂ ਕਰਦੇ ਨੇ ਕਿ ਜਿਵੇਂ ਨਾ ਆਪਣੇ ਆਪ ਨੂੰ ਗੈਂਗਸਟਰ ਹੀ ਸਮਝ ਲੈਂਦੇ ਨੇ ਕਿ ਕੋਈ ਗੱਲ ਨਹੀਂ, ਜੇਲ੍ਹ ਹੀ ਜਾਣਾ ਹੈ, ਜੇਲ੍ਹ ਦੇ ਵਿੱਚ ਹੋਰ ਵੀ ਵਧੀਆ ਹੈ ਕਿ ਜੇਲ੍ਹ ਦੀ ਸਜ਼ਾ ਹੀ ਹੈ, ਕੱਟ ਕੇ ਫੇਰ ਆ ਜਾਂਗੇ ਬਾਹਰ। ਤਾਂ ਕਿਤੇ ਨਾ ਕਿਤੇ ਪੰਜਾਬ ਵੀ ਜਿਹੜੇ ਨੌ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੀ ਸੋਚ ਤੇ ਵੀ ਇੱਥੇ ਦੇਖੋ ਅਸਰ ਦੇਖਣ ਨੂੰ ਮਿਲਦਾ ਹੈ।
ਜੀ। ਪੰਜਾਬ ਦੇ ਨੌਜਵਾਨ ਦੇਖੋ, ਇੱਕ ਤਾਂ ਨਸ਼ਾ ਮਾਰ ਗਿਆ, ਦੂਸਰੀ ਮਾਰ ਗਈ ਬੇਰੁਜ਼ਗਾਰੀ।
ਜੀ। ਹੂੰ ਹੂੰ
ਜਦੋਂ ਨੌਜਵਾਨਾਂ ਕੰਮ ਨਹੀਂ ਹੁੰਦਾ ਹੈ ਨਾ, ਪੜ੍ਹੇ ਲਿਖੇ ਨੌਜਵਾਨ ਵਿਹਲੇ ਘੁੰਮਦੇ ਨੇ, ਤਾਂ ਫਿਰ ਉਹ ਅਜਿਹੇ ਗੈਂਗਸਟਰ ਨਾਲ ਜੁੜ ਜਾਂਦੇ ਨੇ, ਉੱਥੋਂ ਪੈਸਾ ਮਿਲਦਾ ਤਾਂ ਫਿਰ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਹਾਂਜੀ। ਹੂੰ
ਜੇ ਤੁਸੀਂ ਗੱਲ ਕੀਤੀ ਜੇਲ੍ਹਾਂ ਦੀ, ਤਾਂ ਜੇਲ੍ਹਾਂ ਵਿੱਚ ਅੱਜ ਤੁਸੀਂ ਜਦੋਂ ਲਾਰੈਂਸ ਬਿਸ਼ਨੋਈ, ਉਹ ਮੰਨਿਆ ਇੰਡੀਆ ਦਾ ਸਭ ਤੋਂ ਵੱਡਾ ਗੈਂਗਸਟਰ ਅੱਜ ਉਹਨੂੰ ਕਿਹਾ ਜਾਂਦਾ, ਤੇ ਉਹ ਕਿਉਂ ਅੰਦਰ ਬੈਠਾ ਹੈ?
ਹਾਂਜੀ। ਹੂੰ ਹਾਂਜੀ।
ਕਿ ਉਹਨੂੰ ਪਤਾ ਮੈਂ ਸੇਫ ਬੈਠਾ, ਤੇ ਸਭ ਤੋਂ ਜ਼ਿਆਦਾ ਹੈ ਨਾ ਜਿਹੜਾ ਪੈਸਾ ਉਹ ਜੇਲ੍ਹ ਵਿੱਚੋਂ ਕਮਾ ਕੇ ਬਾਹਰ ਭੇਜਦਾ।
ਹੂੰ ਹੂੰ
ਤੇ ਪਰ ਸਰਕਾਰਾਂ ਨੇ ਅਜਿਹੇ ਗੈਂਗਸਟਰ ਦੇ ਖਿਲਾਫ ਕੋਈ ਠੋਸ ਕਾਨੂੰਨ ਨਹੀਂ ਬਣਾਏ, ਤਾਂ ਇਹ ਗੈਂਗਸਟਰ ਅੱਜ ਚਾਮਲੇ ਫਿਰਦੇ ਨੇ
ਹਾਂਜੀ। ਦੇਖੋ ਸਰਕਾਰਾਂ ਨੂੰ ਵੀ ਚਾਹੀਦਾ ਹੈ, ਜਿਵੇਂ ਕਈ ਪੁਲਿਸ ਕਰਮੀ ਵੀ ਹੁੰਦੇ ਨੇ ਕਿ ਗੈਂਗਸਟਰਾਂ ਦੇ ਅੰਦਰ ਹੀ ਅੰਦਰ ਕਿੰਨੀ ਜ਼ਿਆਦਾ ਜੇਲ੍ਹਾਂ ਦੇ ਵਿੱਚ ਮਦਦ ਕਰਦੇ ਨੇ। ਆਪਾਂ ਹਰ ਰੋਜ਼ ਹੀ ਇਸ ਇਸ ਤੇ ਚਰਚਾ ਵੀ ਕਰਦੇ ਹਾਂ ਕਿ ਜਿਹੜੇ ਗੈਂਗਸਟਰ ਪੁਲਿਸ ਪ੍ਰਸ਼ਾਸਨ ਹੈ ਉਹ ਗੈਂਗਸਟਰਾਂ ਨੂੰ ਦੇਖੋ ਫੋਨ ਵੀ ਮੁਹੱਈਆ ਕਰਵਾਉਂਦੀ ਹੈ, ਉਹ ਗੈਂਗਸਟਰਾਂ ਨੂੰ ਨਸ਼ੇ ਵੀ ਜੇਲ੍ਹ ਦੇ ਵਿੱਚ ਹੀ ਉਪਲਬਧ ਕਰਵਾਉਂਦੇ ਆ। ਤਾਂ ਕੀ ਕਹਿਣਾ ਚਾਹੋਗੇ ਕਿ ਪ੍ਰਸ਼ਾਸਨ ਨੂੰ ਵੀ ਇੱਥੇ ਥੋੜਾ ਸੋਚ ਸਮਝ ਕੇ ਕਦਮ ਚੱਕਣੇ ਚਾਹੀਦੇ ਨੇ?
ਜੀ। ਮੈਂ ਤੁਹਾਨੂੰ ਦੱਸ ਦੇਣਾ ਕਿ ਉਹ ਪਹਿਲਾਂ ਵੀ ਇਸ ਵਿਸ਼ੇ ਤੇ ਗੱਲ ਕੀਤੀ ਸੀ ਕਿ ਦੋ ਹਜ਼ਾਰ ਸਤਾਰਾਂ ਅਠਾਰਾਂ ਦੀ ਗੱਲ ਹੈ ਕਿ ਸਹਾਇਕ ਸੁਪਰਡੈਂਟ ਰੂਪਾ ਸਿੰਘ ਹੈ ਨਾ, ਉਹ ਤੇ ਇੱਕ ਵਾਰਡਨ ਸੀ ਰਜਨੀ, ਉਹ ਯਾਨੀ ਕਿ ਪੰਮਾ ਗੈਂਗਸਟਰ ਪਰਮਜੀਤ ਸਿੰਘ ਪੰਮਾ, ਉਹਨਾਂ ਨੂੰ ਇਹ ਅੰਦਰ ਅਫੀਮ ਸਪਲਾਈ ਕਰਦੇ ਸੀ, ਪੈਸੇ ਇਹਨਾਂ ਨੂੰ ਫ੍ਰੀ ਮਿਲਦੇ ਸੀ ਫ੍ਰੀ 'ਚ।
ਹੂੰ ਹਾਂਜੀ। ਹੂੰ ਹੂੰ
ਤੇ ਉਹ ਜਿਹੜੀ ਲੇਡੀ ਸੀ ਉਹ ਉਸਦੀ ਗਰਲਫ੍ਰੈਂਡ ਸੀ ਪੰਮੇ ਦੀ, ਉਹ ਲੇਡੀਜ਼ ਹੱਥ ਸੀ, ਉਹ ਹੱਥ 'ਤੇ ਦੇਣ ਜਾਂਦੀ ਸੀ ਯਾਨੀ ਕਿ ਅਫੀਮ ਤੇ ਪੈਸਾ।
ਹਾਂਜੀ। ਹੂੰ ਹੂੰ
ਤੇ ਉਹਨਾਂ ਨੂੰ ਸੀ ਆਈ ਏ ਸਟਾਫ ਨੇ ਬਾਹਰ ਫੜਿਆ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਦੋ ਮਿੰਟ ਸਾਈਨ ਕਰਨ ਦਿਓ ਅੰਦਰ।
ਜੀ। ਹੂੰ
ਤਾਂ ਜਿਹੜੀ ਪੁਲਿਸ ਸਿਆਣੀ ਸੀ ਉਹਨਾਂ ਨੂੰ ਪਤਾ ਸਾਈਨ ਕਰਨ ਦਿੱਤੇ ਤਾਂ ਫਿਰ ਇਹ ਅੰਦਰ ਮੁਲਾਜ਼ਮ ਬਣੇ ਸਾਨੂੰ ਮੋਹਲਤ ਮਿਲੇ ਫੜਨ ਦੀ। ਚਲੋ ਵਧੀਆ ਕੰਮ ਕੀਤਾ ਉਹਨਾਂ ਪੁਲਿਸ ਮੁਲਾਜ਼ਮ ਨੇ, ਪਰ ਹੈਰਾਨਗੀ ਇੱਥੇ ਹੋਈ ਕਿ ਉਹਨਾਂ ਦਾ ਕੁਝ ਸਮੇਂ ਬਾਅਦ ਹੀ ਉਹਨਾਂ ਦੀ ਜ਼ਮਾਨਤ ਹੋ ਗਈ ਤੇ ਉਹ ਵਿਅਕਤੀ ਉਸ ਤੋਂ ਬਾਅਦ ਵੀ ਪਟਿਆਲਾ ਦੇ ਵਿੱਚ ਯਾਨੀ ਕਿ ਸੁਪਰਡੈਂਟ ਬਣ ਕੇ ਦੁਬਾਰਾ ਨੌਕਰੀ ਕਰਦਾ ਰਿਹਾ।
ਹਾਂਜੀ। ਹੂੰ ਹੂੰ ਦੇਖੋ, ਇੱਥੇ ਸਰਕਾਰ ਦੀ ਵੀ ਕਿੱਡੀ ਵੱਡੀ ਨਾਕਾਮੀ ਦੇਖਣ ਨੂੰ ਮਿਲਦੀ ਹੈ ਕਿ ਜਿਹੜੇ ਇਨਸਾਨ ਦਾ ਨਾਮ ਇੱਥੇ ਦੇਖੋ ਐਡੀ ਵੱਡੀ ਕੰਟਰੋਵਰਸੀ ਦੇ ਵਿੱਚ ਜੁੜਿਆ ਰਿਹਾ, ਉਹ ਫਿਰ ਵੀ ਕੰਮ ਕਰ ਰਿਹਾ, ਜੌਬ ਕਰ ਰਿਹਾ ਹੈ। ਕਿੱਡੀ ਵੱਡੀ ਇੱਥੇ ਸਰਕਾਰ ਦੀ ਵੀ ਨਾਕਾਮੀ ਦੇਖਣ ਨੂੰ ਮਿਲੀ ਹੈ।
ਜੀ, ਮੈਂ ਤਾਂ ਪਹਿਲਾਂ ਕਈ ਵਾਰ ਕਹਿ ਚੁੱਕਿਆ, ਸਭ ਤੋਂ ਵੱਡੀ ਉਦਾਹਰਨ ਤਾਂ ਜਗਦੀਸ਼ ਭੁੱਲ ਹੈ ਜੋ ਕਿ ਡਰੱਗ ਕੇਸ ਵਿੱਚ ਅੰਦਰ ਰਿਹਾ ਹੈ ਨਾ, ਸਜ਼ਾ ਕੱਟ ਕੱਟਣੀ ਸੀ ਉਹਨੇ, ਤਾਂ ਸਰਕਾਰ ਨੇ ਉਸ ਨੂੰ ਯਾਨੀ ਕਿ ਸਜ਼ਾ ਪੂਰੀ ਹੋਣ ਤੋਂ ਬਾਅਦ ਹੈ ਨਾ, ਉਸਦੇ ਯਾਨੀ ਕਿ ਰਿਟਾਇਰਮੈਂਟ ਤੋਂ ਯਾਨੀ ਕਿ ਦੋ ਮਹੀਨੇ ਪਹਿਲਾਂ ਸੀਗੇ, ਸਰਕਾਰ ਨੇ ਉਸ ਨੂੰ ਦੁਬਾਰਾ ਜੁਆਇਨਿੰਗ ਕਰਾਈ।
ਹੂੰ ਜੀ। ਹੂੰ ਹੂੰ ਹਾਂਜੀ। ਹੂੰ
ਇਹ ਸਰਕਾਰ ਨਹੀਂ, ਪੁਰਾਣੀ ਸਰਕਾਰ ਦੀ ਗੱਲ ਕਰ ਰਿਹਾ ਮੈਂ, ਤੇ ਉਹ ਦੁਬਾਰਾ ਜੁਆਇਨਿੰਗ ਇਸ ਲਈ ਕਰਾਈ ਗਈ ਤਾਂ ਕਿ ਉਸ ਨੂੰ ਰਿਟਾਇਰ ਕਰਨਾ ਸੀ, ਉਸਦੇ ਜਿਹੜੇ ਬਣਦੇ ਹੱਕ ਉਹਨੂੰ ਮਿਲਣੇ ਚਾਹੀਦੇ ਸੀ।
ਜੀ। ਹੂੰ
ਤੇ ਕਿਤੇ ਨਾ ਕਿਤੇ ਸਰਕਾਰਾਂ ਵੀ ਅਜਿਹੇ ਵਿਅਕਤੀਆਂ ਦਾ ਸਾਥ ਦੇ ਕੇ ਸਾਡਾ ਮਾਹੌਲ ਖਰਾਬ ਕਰ ਰਹੀਆਂ ਨੇ।
ਹਾਂਜੀ, ਬਿਲਕੁਲ ਸਹੀ ਕਿਹਾ ਕਿ ਮਾਹੌਲ ਖਰਾਬ ਦੇਖੋ ਹੁੰਦਾ ਹੈ, ਪੰਜਾਬ ਦਾ ਤਾਂ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਮਾਹੌਲ ਖਰਾਬ ਹੈ, ਤਾਂ ਇਹਦੇ ਜੋ ਜ਼ਿੰਮੇਵਾਰ ਨੇ ਉਹ ਸਰਕਾਰ ਵੀ ਬਰਾਬਰ ਹੀ ਹੈ। ਹਾਂਜੀ, ਮਜੀਠੀਆ ਦਾ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਦੱਸਦਾ, ਵਿਕਰਮ ਮਜੀਠੀਆ ਦੀ ਡਰੱਗ ਕੇਸ ਦੇ ਵਿੱਚ ਪਟਿਆਲਾ ਦੇ ਵਿੱਚ ਅੱਜ ਸਵੇਰੇ ਪੇਸ਼ੀ ਸੀ ਤੇ ਪਹਿਲਾਂ ਵੀ ਦੋ ਤਿੰਨ ਪੇਸ਼ ਹੋ ਚੁੱਕੇ ਨੇ, ਤੇ ਅੱਜ ਪੇਸ਼ੀ ਹੋਣ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਦੁਬਾਰਾ ਬੜੀ ਵੱਡੀ ਗੱਲ ਕਹੀ ਹੈ ਕਿ ਕਹਿੰਦੇ ਵੀ ਅੰਦਰ ਕੈਮਰੇ ਲੱਗੇ ਹੋਏ ਨੇ, ਤੁਸੀਂ ਸੁਣ ਸਕਦੇ ਹੋ।
ਜੀ। ਹੂੰ
ਤਾਂ ਕਹਿੰਦੇ ਉਹਨਾਂ ਨੇ ਮੈਨੂੰ ਵਾਰ-ਵਾਰ ਪੇਸ਼ ਹੋਣ ਲਈ ਕਿਹਾ, ਤੇ ਕਹਿੰਦੇ ਇਸ ਤੋਂ ਪਹਿਲਾਂ ਉਹਨਾਂ ਮੈਨੂੰ ਕਿਹਾ ਸੀ ਵੀ ਤੁਸੀਂ ਪੱਚੀ ਛੱਬੀ ਸਤਾਈ ਨੂੰ ਪੇਸ਼ ਹੋ ਜਾਓ, ਤਾਂ ਉਹਨਾਂ ਨੇ ਕਿਹਾ ਕਿ ਮੈਂ ਯਾਨੀ ਕਿ ਸਿੱਖ ਸੰਬੰਧ ਰੱਖਦਾ ਧਰਮ ਨਾਲ, ਤੇ ਕਹਿੰਦੇ ਛੱਬੀ ਸਤਾਈ ਨੂੰ ਯਾਨੀ ਕਿ ਸ਼ਹੀਦੀ ਗੁਰਪੁਰਬ ਸਾਡੇ ਚੱਲ ਰਹੇ ਨੇ ਸਮਾਗਮ, ਕਹਿੰਦੇ ਮੈਂ ਉਦੋਂ ਨਹੀਂ ਆਵਾਂਗਾ, ਤੇ ਇਸ ਕਰਕੇ ਨਾ ਮੈਨੂੰ ਤੀਹ ਨੂੰ ਬੁਲਾਇਆ ਗਿਆ।
ਹੂੰ ਹਾਂਜੀ। ਹੂੰ ਹਾਂਜੀ। ਹੂੰ
ਕਹਿੰਦਾ ਮੈਂ ਅੱਜ ਪੇਸ਼ ਹੋਇਆ ਤੇ ਜੋ ਮੈਂ ਸੋਚਿਆ, ਕਹਿੰਦਾ ਇਹ ਮੇਰੇ ਤੇ ਯਾਨੀ ਕੋਈ ਨਾ ਕੋਈ ਝੂਠਾ ਕੇਸ ਪਾ ਕੇ ਭਗਵੰਤ ਮਾਨ ਦਾ ਸਾਹਿਬ ਤਾਮਤ ਹੈ ਵੀ ਇਹ ਮੈਨੂੰ ਅੰਦਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਹੂੰ
ਤੇ ਉਹ ਕਹਿੰਦਾ ਕਿਹਾ ਕਹਿੰਦੇ ਮੈਂ ਡਰਨ ਦੀ ਮੈਂ ਡਰਨ ਵਾਲਾ ਇਨਸਾਨ ਨਹੀਂ ਹੈਗਾ।
ਹਾਂਜੀ। ਹੂੰ
ਤੇ ਉਹਨੇ ਇਹ ਗੱਲ ਅਭੀ ਆਖੀ ਹੈ ਕਿ ਜਿਵੇਂ ਮੈਨੂੰ ਸਿੱਟ ਵਾਰ ਵਾਰ ਬੁਲਾ ਰਹੀ ਹੈ ਭਗਵੰਤ ਮਾਨ ਦੇ ਕਹਿਣ ਤੇ, ਤਾਂ ਅਗਲਾ ਜਿਹੜਾ ਸਿੱਟ ਦਾ ਯਾਨੀ ਚੇਅਰਮੈਨ ਹੈ ਉਹ ਯਾਨੀ ਸੀਐਮ ਮੁੱਖ ਮੰਤਰੀ ਯਾਨੀ ਭਗਵੰਤ ਮਾਨ ਹੀ ਬਣੇਗਾ।
ਹੂੰ ਜੀ, ਕੀ ਕਹਿਣਾ ਚਾਹੋਗੇ ਕਿ ਵੋਟਾਂ ਦੇਖੋ ਆਉਣ ਵਾਲੀਆਂ ਨੇ, ਤਾਂ ਇੱਥੇ ਰਾਜਨੀਤਿਕ ਸਟੰਟ ਵੀ ਇਹ ਖੇਲਿਆ ਜਾ ਰਿਹਾ ਹੈ?
ਨਹੀਂ, ਇਹ ਵੋਟਾਂ ਦਾ ਰਾਜਨੀਤਿਕ ਤਾਂ ਹੈ ਨਹੀਂ, ਕਿਉਂਕਿ ਇਹਦੇ ਉੱਪਰ ਤਾਂ ਡਰੱਗ ਦਾ ਕੇਸ ਕਾਫੀ ਸਮੇਂ ਚੱਲ ਰਿਹਾ ਸੀ।
ਹੂੰ ਹੂੰ
ਹਾਂ, ਇਹ ਹੋ ਸਕਦਾ ਵੀ ਜਿਹੜੀ ਇਹ ਸਰਕਾਰ ਹੈ ਜਾਂ ਸਿੱਟ ਹੈ, ਇਹਨੇ ਥੋੜੀ ਹੁਣ ਲੇਟ ਕਾਰਵਾਈ ਕੀਤੀ ਹੈ।
ਹਾਂਜੀ। ਹੂੰ ਹੂੰ
ਜੇ ਇਹ ਕਾਰਵਾਈ ਪਹਿਲਾਂ ਹੁੰਦੀ ਤਾਂ ਮਾਹੌਲ ਕੁਝ ਹੋਰ ਹੁੰਦਾ, ਪਰ ਹੁਣ ਇਸਦੇ ਕੀ ਵਾਕਈ ਇਹ ਕੇਸ ਦੇ ਵਿੱਚ ਇਨਵੋਲਵ ਸੀ ਜਾਂ ਨਹੀਂ, ਉਹ ਤਾਂ ਸਿੱਟ ਦੀ ਜਾਂਚ ਤੋਂ ਬਾਅਦ ਆਏਗਾ ਸਾਹਮਣੇ।
ਹੂੰ ਜੀ, ਬਿਲਕੁਲ ਸਹੀ ਕਿਹਾ। ਅ, ਹਾਂਜੀ, ਇੱਕ ਪੀ ਐਚ ਡੀ ਵਾਲਾ ਸਬਜ਼ੀ ਵੇਚ ਰਿਹਾ ਹੈ ਨੌਜਵਾਨ, ਕੀ ਕਹਿਣਾ ਚਾਹੋਗੇ?
ਹਾਂ, ਮੈਂ ਤੁਹਾਨੂੰ ਦੱਸ ਦਿੰਦਾ ਜੀ ਕਿ ਇਹ ਖਬਰ ਸ਼੍ਰੀ ਅੰਮ੍ਰਿਤਸਰ ਤੋਂ ਹੈ, ਜਿੱਥੇ ਕਿ ਇੱਕ ਨੌਜਵਾਨ ਉਹ ਵੀ ਰੇਹੜੀ ਰੇਹੜੀ ਤੇ ਆਪਣੀ ਸਬਜ਼ੀਆਂ ਵੇਚ ਰਿਹਾ।
ਹੂੰ
ਸਭ ਤੋਂ ਵੱਡੀ ਗੱਲ, ਉਸਨੇ ਇੱਕ ਬੋਰਡ ਲਗਾਇਆ ਪਿਆ ਬੜਾ ਵੱਡਾ ਚਾਰੋਂ ਤਰਫ ਕਿ ਪੀ ਐਚ ਡੀ ਕਰਨ ਵਾਲਾ, ਆਪਣਾ ਫੋਨ ਨੰਬਰ ਦਿੱਤਾ ਹੋਇਆ, ਕਰਨ ਵਾਲਾ ਵੇਚ ਰਿਹਾ ਸਬਜ਼ੀਆਂ।
ਹਾਂਜੀ। ਹੂੰ ਹਾਂਜੀ।
ਤੇ ਉਸਨੇ ਸਾਡੀ ਗੱਲਬਾਤ ਹੋਈ, ਉਸਨੇ ਇਹ ਗੱਲ ਕਹੀ ਹੈ ਮੈਨੂੰ, ਕਹਿੰਦਾ ਵੀ ਚਾਰ ਸਾਲ ਤੋਂ ਕਹਿੰਦਾ ਮੈਂ ਪੀ ਐਚ ਡੀ ਕਰ ਚੁੱਕਿਆ, ਤੇ ਕਹਿੰਦਾ ਮੈਨੂੰ ਕੋਈ ਨੌਕਰੀ ਨਹੀਂ ਮਿਲੀ, ਤਾਂ ਕਹਿੰਦਾ ਮੈਂ ਸਬਜ਼ੀ ਵੇਚ ਰਿਹਾ।
ਹੂੰ ਜੀ। ਹੂੰ
ਕਹਿੰਦਾ ਮੇਰੇ ਕੋਲ ਕਈ ਦੁਕਾਨਦਾਰ ਆ ਚੁੱਕੇ ਨੇ ਵੀ ਤੂੰ ਸਾਡਾ ਕੰਮ ਖਰਾਬ ਕਰ ਰਿਹਾ, ਵੀ ਤੂੰ ਸਾਡੇ ਨਾਲ ਬਹਿ ਜਾ।
ਹੂੰ ਹਾਂਜੀ।
ਉਹ ਕਹਿੰਦਾ ਨਹੀਂ, ਕਹਿੰਦਾ ਜੋ ਸਰਕਾਰ ਨੇ ਨਹੀਂ ਮੇਰੀ ਸੁਣੀ ਤਾਂ ਮੈਂ ਤੁਹਾਡੀ ਕਿਉਂ ਸੁਣਾ।
ਹੂੰ
ਤਾਂ ਇੱਥੇ ਬੜੀ ਨਾ ਇੱਕ ਸ਼ਰਮ ਵਾਲੀ ਗੱਲ ਹੈ ਵੀ ਇੱਕ ਬੰਦਾ ਪੀ ਐਚ ਡੀ ਕਰਕੇ ਬੈਠਾ, ਦੇਖੋ, ਉਹ ਉਹਨੇ ਚਾਰ ਵਾਰ ਐਮਏ ਕੀਤੀ ਹੈ।
ਹਾਂਜੀ। ਹੂੰ
ਸਭ ਤੋਂ ਵੱਡੀ ਗੱਲ, ਅੱਜ ਕੱਲ੍ਹ ਇੱਕ ਵਾਰ ਐਮਏ ਕਰਨੀ ਬਹੁਤ ਡਿਫੀਕਲਟ ਹੁੰਦੀ ਹੈ, ਤਾਂ ਉਹਨੇ ਪੀ ਐਚ ਡੀ ਕੀਤੀ ਹੈ ਤੇ ਉਹ ਬੰਦਾ ਅੱਜ ਬੇਰੁਜ਼ਗਾਰ ਘੁੰਮ ਰਿਹਾ।
ਹੂੰ ਹਾਂਜੀ। ਹੂੰ
ਤਾਂ ਇਹ ਬੜੀ ਯਾਨੀ ਸਰਕਾਰਾਂ ਸੋਚਣ ਲੋੜ ਹੈ, ਜਿਹੜੇ ਅਜਿਹੇ ਨੌਜਵਾਨ ਨੇ ਇਹਨਾਂ ਨੂੰ ਨੌਕਰੀਆਂ ਕਿਉਂ ਨਹੀਂ ਮਿਲਦੀਆਂ?
ਹਾਂਜੀ। ਹੂੰ ਦੇਖੋ, ਸਰਕਾਰ ਦੀ ਵੀ ਇੱਥੇ ਵੱਡੀ ਨਾਕਾਮੀ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਟੀਚਰ ਦਾ ਪ੍ਰੋਫੈਸ਼ਨ ਕਰਦੇ ਸੀਗੇ, ਤਾਂ ਜੌਬ ਤੋਂ ਉਹਨਾਂ ਨੂੰ ਹੁਣ ਰਹਿਣਾ ਪੈ ਰਿਹਾ ਇੱਥੇ, ਤਾਂ ਸਬਜ਼ੀਆਂ ਵੇਚਣ ਦੇ ਲਈ ਉਹ ਮਜਬੂਰ ਹੋਏ ਨੇ, ਕਿਉਂਕਿ ਦੇਖੋ ਪੈਸੇ ਦੀ ਵੀ ਕਮੀ ਆ ਜਾਂਦੀ ਹੈ। ਹਰ ਰੋਜ਼ ਜਿਹੜਾ ਵਿਅਕਤੀ ਜਿਹਨੇ ਰੋਟੀ ਖਾਣੀ ਹੈ, ਉਹਨੇ ਕਮਾਉਣਾ ਤਾਂ ਹੈ ਹੀ ਹੈ। ਤਾਂ ਸਰਕਾਰ ਨੂੰ ਵੀ ਇੱਥੇ ਸੋਚਣਾ ਚਾਹੀਦਾ ਕਿ ਦੇਖੋ ਐਨੇ ਪੜ੍ਹੇ ਲਿਖੇ ਨੌਜਵਾਨ ਵੀ ਇੱਥੇ ਸਬਜ਼ੀਆਂ ਵੇਚ ਰਹੇ ਨੇ, ਕਿਉਂਕਿ ਕਈ ਵਾਰ ਨਾ ਬੱਚਿਆਂ ਤੇ ਵੀ ਇੱਥੇ ਬੁਰਾ ਅਸਰ ਦੇਖਣ ਨੂੰ ਮਿਲਦਾ ਹੈ, ਕਿਉਂਕਿ ਬੱਚੇ ਵੀ ਫਿਰ ਇਹ ਚੀਜ਼ ਸੋਚਦੇ ਨੇ ਕਿ ਜੇਕਰ ਸਬਜ਼ੀ ਵੇਚਣੀ ਹੈ ਤਾਂ ਇੰਨੇ ਪੜ੍ਹੇ ਲਿਖੇ ਦਾ ਫਾਇਦਾ ਹੀ ਕੀ।
ਜੀ ਉਹੀ ਗੱਲ ਹੈ ਨਾ, ਕਿਉਂਕਿ ਸਰਕਾਰ ਨੇ ਸੋਚਣਾ ਹੁੰਦਾ ਚਾਰ ਸਾਲ ਤੋਂ ਸਬਜ਼ੀਆਂ ਵੇਚ ਰਿਹਾ, ਪਰ ਸਰਕਾਰ ਨੇ ਕੋਈ ਸੋਚਿਆ ਹੀ ਨਹੀਂ, ਤੇ ਅਜਿਹੇ ਦਾ ਅਸਰ ਇਹ ਪੈਂਦਾ ਕਿ ਜਿਹੜੇ ਸਾਡੇ ਬੱਚੇ ਪੜ੍ਹਦੇ ਨੇ ਫਿਰ ਉਹ ਅਜਿਹੀਆਂ ਖਬਰਾਂ ਦੇਖਦੇ ਨੇ ਤਾਂ ਉਹ ਵੀ ਇਹ ਸੋਚਦੇ ਨੇ ਕਿ ਜਦੋਂ ਇਹ ਵਿਅਕਤੀ ਇੰਨਾ ਪੜ੍ਹਿਆ ਲਿਖਿਆ, ਇਸ ਨੂੰ ਨੌਕਰੀ ਮਿਲੀ, ਤਾਂ ਅਸੀਂ ਕਹਿੰਦੇ ਪੜ੍ਹਨ ਸਾਨੂੰ ਕੀ ਲੋੜ ਹੈ, ਜੇ ਸਬਜ਼ੀ ਵੇਚਣੀ ਤਾਂ ਅਸੀਂ ਅੱਜ ਹੀ ਵੇਚੀਏ।
ਹੂੰ ਜੀ। ਹੂੰ ਹੂੰ ਹਾਂਜੀ।
ਯਾਨੀ ਸਰਕਾਰਾਂ ਨੂੰ ਅਜਿਹੇ ਯਾਨੀ ਕਿ ਪੜ੍ਹੇ ਲਿਖੇ ਵਿਅਕਤੀਆਂ ਬਾਰੇ ਸੋਚਣਾ ਜ਼ਰੂਰ ਚਾਹੀਦਾ ਹੈ।
ਹੂੰ ਹਾਂਜੀ, ਬਿਲਕੁਲ ਸਹੀ ਕਿਹਾ ਕਿ ਸਰਕਾਰ ਨੂੰ ਪੜ੍ਹੇ ਲਿਖੇ ਇਨਸਾਨਾਂ ਬਾਰੇ ਵੀ ਸੋਚਣਾ ਚਾਹੀਦਾ ਹੈ ਕਿ ਦੇਖੋ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਦੇ ਵੱਲ ਇੰਨੇ ਜਾ ਰਹੇ ਨੇਗੇ, ਜਿਹੜੀ ਬੇਰੁਜ਼ਗਾਰੀ ਵੀ ਹੈ ਕਿੰਨੀ ਜ਼ਿਆਦਾ ਇੱਥੇ ਦੇ- ਦੇਖਣ ਨੂੰ ਮਿਲ ਰਹੀ ਹੈ। ਹੁਣ ਜਿਵੇਂ ਜੇਕਰ ਉਹਨਾਂ ਦੀ ਇੱਥੇ ਗੱਲ ਕੀਤੀ ਜਾਵੇ ਤਾਂ ਉਹ ਵੀਡੀਓ ਦੇ ਵਿੱਚ ਇਹ ਵੀ ਕਹਿੰਦੇ ਹੋਏ ਸਾਫ਼ ਦਿਖਾਈ ਦਿੱਤੇ ਨੇ ਕਿ ਅ, ਕੋਈ ਵੀ ਕੰਮ ਜੋ ਹੈ ਵੱਡਾ ਛੋਟਾ ਨਹੀਂ ਹੁੰਦਾ, ਪਰ ਉਸਦਾ ਅਸਰ ਜੋ ਹੈ ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਹੈ, ਤੇ ਆਪਣੀ ਡਿਗਰੀਆਂ ਨੂੰ ਵੀ ਉਹ ਨਾਲ ਅ, ਲੈ ਕੇ ਰੱਖਦੇ ਨੇ ਆਪਣੀ ਉਸ ਰੇਹੜੀ ਤੇ। ਕੀ ਕਹਿਣਾ ਚਾਹੋਗੇ?
ਜੀ ਇਹ ਤਾਂ ਪਹਿਲਾਂ ਕਹਿ ਚੁੱਕੇ ਹਾਂ, ਅਸਰ ਤਾਂ ਦੇਖਣ ਨੂੰ ਮਿਲੇਗਾ ਹੀ।
ਹੂੰ
ਜਿਹੜੇ ਬੱਚੇ ਹੈ ਨਾ ਉਹ ਖਬਰ ਦੇਖਣਗੇ ਤਾਂ ਉਹ ਬੱਚੇ ਕੀ ਸੋਚਣਗੇ, ਅਸੀਂ ਪੜ੍ਹ ਕੇ ਕੀ ਕਰਨਾ, ਅਸੀਂ ਅੱਜ ਹੀ ਰੇਹੜੀ ਲਾ ਲੈਂਦੇ ਹਾਂ, ਅੱਜ ਹੀ ਕੋਈ ਛੋਟਾ ਕੰਮ ਕਰ ਲੈਂਦੇ ਹਾਂ।
ਹਾਂਜੀ। ਹੂੰ ਹੂੰ
ਇਹ ਅਸਰ ਬਹੁਤ ਵੱਡਾ ਗਲਤ ਇਫੈਕਟ ਪੈਂਦਾ, ਯਾਨੀ ਕਿ ਛੋਟੇ ਬੱਚਿਆਂ ਤੇ, ਜੋ ਕਿ ਸਾਡੇ ਪੰਜਾਬ ਦੀ ਨੌਜਵਾਨੀ ਸ਼ੁਰੂ ਹੋਣੀ ਹੈ ਜੀ।
ਹਾਂਜੀ। ਹੂੰ ਜੀ। ਅ, ਟੋਹਾਣਾ ਦੀ ਇੱਕ ਦੁਕਾਨ ਤੇ ਲੁੱਟ ਖੋਹ ਦੀ ਵਾਰਦਾਤ ਸਾਹਮਣੇ ਆਈ ਹੈ, ਇਸ ਤੇ ਕੀ ਕਹਿਣਾ ਚਾਹੋਗੇ?
ਜੀ ਮੈਂ ਤੁਹਾਨੂੰ ਦੱਸ ਦੇਣਾ ਕਿ ਇਹ ਹਰਿਆਣਾ ਦੇ ਟੋਹਾਣਾ ਦੀ ਖਬਰ ਹੈ। ਇਹ ਗੱਲ ਬੀਤੀ ਹੈ, ਯਾਨੀ ਕਿ ਸ਼ਾਮ ਦੀ ਗੱਲ ਹੈ ਸੱਤ ਵਜੇ ਦੀ।
ਹੂੰ ਜੀ। ਹੂੰ
ਤਾਂ ਉੱਥੇ ਇੱਕ ਦੁਕਾਨਦਾਰ ਆਪਣੇ ਯਾਨੀ ਕਿ ਦੁਕਾਨ ਦੇ ਵਿੱਚ ਬੈਠਾ ਸੀ, ਤਾਂ ਚਾਰ ਨੌਜਵਾਨ ਅੰਦਰ ਆਉਂਦੇ ਨੇ ਤੇਜ਼ਧਾਰ ਹਥਿਆਰ ਲੈ ਕੇ, ਜਿਨ੍ਹਾਂ ਨੂੰ ਕਾਪਾ ਕਿਹਾ ਗਿਆ।
ਹੂੰ ਹੂੰ
ਉਹ ਕਾਪੇ ਲੈ ਕੇ ਆਏ ਨੇ, ਯਾਨੀ ਕਿ ਜਿਹਦੇ ਨਾਲ ਲੱਕੜਾਂ ਵੱਢੀਆਂ ਜਾਂਦੀਆਂ ਨੇ।
ਹੂੰ
ਤਾਂ ਇੱਕ ਵਿਅਕਤੀ ਉਸਦੇ ਯਾਨੀ ਕਿ ਗਲ ਤੇ ਕਾਪਾ ਰੱਖ ਕੇ ਬਹਿ ਗਿਆ। ਉਦੋਂ ਬਹਿ ਗਿਆ ਜਦੋਂ ਉਹ ਨੌ ਵਿਅਕਤੀ ਆਪਣੇ ਗੱਲੇ ਸਾਰੇ ਪੈਸੇ ਗਿਣ ਰਿਹਾ ਸੀ।
ਹੂੰ
ਤਾਂ ਤਿੰਨ ਨੌਜਵਾਨਾਂ ਨੇ ਕੀ ਕੀਤਾ, ਜਿੰਨੀ ਵੀ ਦੁਕਾਨ ਦੇ ਜਿੰਨੀਆਂ ਅਲਮਾਰੀਆਂ ਸੀ, ਕੋਈ ਵੀ ਸਮਾਨ ਸੀ ਸਾਰਾ ਮੈਂ ਉਹ ਸਾਰੇ ਚੱਕ ਕੇ ਲੈ ਗਏ।
ਹਾਂਜੀ। ਹੂੰ
ਤੇ ਪਤਾ ਲੱਗਿਆ ਵੀ ਪੈਂਤੀ ਹਜ਼ਾਰ ਰੁਪਏ ਜਿਹੜਾ ਕੈਸ਼ ਪਿਆ ਸੀ ਉਹ ਵੀ ਚੱਕ ਕੇ ਲੈ ਗਏ, ਤੇ ਉਸ ਤੋਂ ਇਲਾਵਾ ਜਿਹੜਾ ਮਹਿੰਗਾ ਸਮਾਨ ਹੈ ਦੁਕਾਨ ਦਾ ਉਹ ਵੀ ਗਿਆ।
ਹਾਂਜੀ। ਹੂੰ
ਤਾਂ ਉਹਨਾਂ ਨੇ ਕੀ ਕੀਤਾ, ਉਸ ਤੋਂ ਬਾਅਦ ਦੁਕਾਨਦਾਰਾਂ ਨੇ ਜਦੋਂ ਪੁਲਿਸ ਵੱਲੋਂ ਕੋਈ ਕਾਰਵਾਈ ਕੰਪਲੇਂਟ ਤਾਂ ਲਿਖੀ ਨਹੀਂ ਗਈ, ਤਾਂ ਉਹ ਦੁਕਾਨਦਾਰਾਂ ਨੇ ਯਾਨੀ ਉਸੇ ਸਮੇਂ ਯਾਨੀ ਕਿ ਟੋਹਾਣਾ ਵਿੱਚ ਪ੍ਰਦਰਸ਼ਨ ਕੀਤਾ ਇਕੱਠੇ ਹੋ ਕੇ।
ਹੂੰ
ਪਰ ਦੇਖਦੇ ਹਾਂ ਹੁਣ ਕਿ ਸਰਕਾਰ ਕੀ ਕਰੇਗੀ।
ਹੂੰ ਕੀ ਕਹਿਣਾ ਚਾਹੋਗੇ? ਦੇਖੋ, ਐਡੀ ਵੱਡੀ ਵਾਰਦਾਤਾਂ ਹੋ ਜਾਂਦੀਆਂ ਨੇ, ਪੁਲਿਸ ਕਰਮੀ ਜੋ ਨੇ ਉਹ ਰਿਪੋਰਟ ਵੀ ਕਈ ਵਾਰ ਨਹੀਂ ਲਿਖਦੇ, ਇਹ ਬਹੁਤ ਮਾਮਲੇ ਅਜਿਹੇ ਦੇਖਣ ਨੂੰ ਮਿਲਦੇ ਨੇ, ਕੀ ਕਹਿਣਾ ਚਾਹੋਗੇ?
ਜੀ ਇਹ ਤਾਂ ਗਲਤ ਗੱਲ ਹੈ ਨਾ। ਕੱਲ੍ਹ ਹੁਣ ਪੁਲਿਸ ਕਰਮਚਾਰੀਆਂ ਨੇ ਰਿਪੋਰਟ ਨਹੀਂ ਲਿਖੀ ਤਾਂ ਦੁਕਾਨਦਾਰਾਂ ਨੂੰ ਤੰਗ ਆ ਕੇ ਧਰਨਾ ਦੇਣਾ ਪਿਆ।
ਹੂੰ ਜੀ। ਹੂੰ
ਕਿੱਥੇ ਉਹਨਾਂ ਨੇ ਕਿਹਾ ਵੀ ਸਾਡਾ ਘਰ ਜਾ ਕੇ ਰੋਟੀ ਖਾਣ ਦਾ ਟਾਈਮ ਹੈ, ਤੇ ਕਹਿੰਦੇ ਅਸੀਂ ਹੁਣ ਯਾਨੀ ਕਿ ਪੁਲਿਸ ਚੌਂਕੀ ਦੇ ਬਾਹਰ ਧਰਨਾ ਲਾ ਕੇ ਬੈਠੇ ਹਾਂ।
ਹਾਂਜੀ। ਹੂੰ
ਤੇ ਅਜਿਹੇ ਪੁਲਿਸ ਕਰਮਚਾਰੀਆਂ ਤੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਕਦਮ ਚੁੱਕਣ ਦੀ ਲੋੜ ਹੈ।
ਹੂੰ ਜੀ, ਤੁਸੀਂ ਬਿਲਕੁਲ ਸਹੀ ਕਿਹਾ ਕਿ ਸਰਕਾਰਾਂ ਨੂੰ ਵੀ ਇੱਥੇ ਕਦਮ ਚੁੱਕਣ ਦੀ ਲੋੜ ਹੈ। ਦੇਖੋ, ਕਿਸੇ ਇਨਸਾਨ ਦੀ ਪੂਰੀ ਜ਼ਿੰਦਗੀ ਦੀ ਕਮਾਈ ਹੁੰਦੀ ਹੈ ਜੋ ਕਿ ਲੁੱਟ ਕੇ ਲੁਟੇਰੇ ਜੋ ਨੇ ਲੁੱਟ ਕੇ ਲੈ ਜਾਂਦੇ ਨੇ, ਤਾਂ ਸਰਕਾਰ ਨੂੰ ਵੀ ਇੱਥੇ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਨੇ। ਅਜਿਹੇ ਜਿਹੜੇ ਲੁੱਟ ਖੋਹ ਦੇ ਮਾਮਲੇ ਨੇ ਰੋਜ਼ਾਨਾ ਆਪਾਂ ਦੇਖਣ ਨੂੰ ਮਿਲਦੇ ਨੇ ਆਪਾਂ ਨੂੰ, ਤਾਂ ਜਿਹੜੀ ਇਹਨਾਂ ਦੀ ਸਜ਼ਾਵਾਂ ਵੀ ਨੇ ਉਹਨਾਂ ਤੇ ਵੀ ਇਹਨਾਂ ਨੂੰ ਥੋੜਾ ਕੰਮ ਕਰਨਾ ਚਾਹੀਦਾ ਕਾਨੂੰਨ ਨੂੰ।
ਮੈਂ ਕਈ ਵਾਰ ਨਾ ਪਹਿਲਾਂ ਡਿਸਕਸ਼ਨ ਕਰ ਚੁੱਕਿਆ ਜੀ ਕਿ ਜਿਹੜੇ ਇਹ ਚੋਰ ਤੇ ਇਹ ਲੁੱਟਾਂ ਖੋਹ ਵਾਲੇ, ਇਹਨਾਂ ਦੀ ਨਾ ਔਨ the spot ਜ਼ਮਾਨਤ ਹੈ, ਖਾਸ ਕਰ ਚੋਰਾਂ ਦੀ, ਤੇ ਲੁੱਟਾਂ ਖੋਹ ਵਾਲੇ ਨੂੰ ਪੁਲਿਸ ਕਾਬੂ ਕਰਦੀ ਹੈ, ਇਹ ਇਹਨਾਂ ਦੀ ਜ਼ਮਾਨਤ ਹੈ ਤਿੰਨ ਚਾਰ ਮਹੀਨੇ ਬਾਅਦ, ਤੇ ਇਹਨਾਂ ਦੀ ਸਜ਼ਾ ਵੱਧ ਤੋਂ ਵੱਧ ਕਿੰਨੀ?
ਹੂੰ ਜੀ। ਹੂੰ ਜੀ। ਹੂੰ ਹਾਂਜੀ।
ਛੇ ਮਹੀਨੇ।
ਹੂੰ
ਕੋਈ ਕੋਈ ਜਿਹੜੇ ਗੈਂਗਸਟਰਾਂ ਸ਼ੋਅ ਕਰਦੇ ਉਹਨਾਂ ਦੀ ਸਜ਼ਾ ਵੱਧ ਤੋਂ ਸਾਲ ਡੇਢ ਹੋ ਜਾਂਦੀ ਹੈ।
ਹੂੰ
ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸੰਵਿਧਾਨ ਹੈ ਨਾ, ਮਾਨਯੋਗ ਕੋਰਟਾਂ ਨੇ, ਉਹਨਾਂ ਨੂੰ ਇਹਨਾਂ ਦੇ ਜਿਹੜੇ ਸਜ਼ਾਵਾਂ ਨੇ ਉਹਨਾਂ ਦੇ ਵਿੱਚ ਕੋਈ ਠੋਸ ਐਕਸ਼ਨ ਲੈਣੇ ਤੇ ਸਖਤ ਕਦਮ ਚੱਕਣੇ ਦੇ ਆ, ਕਿਉਂਕਿ ਦੇਖੋ ਇਹਨਾਂ ਨੂੰ ਜਦੋਂ ਪਤਾ ਲੱਗੇਗਾ ਨਾ ਸਾਨੂੰ ਸਖਤ ਸਜ਼ਾ ਮਿਲ ਰਹੀ ਹੈ ਜਾਂ ਸਜ਼ਾ ਮਿਲ ਰਹੀ ਹੈ, ਤਾਂ ਇਹ ਲੋਕ ਕਿਤੇ ਡਰਨਗੇ ਅਜਿਹੀਆਂ ਕਾਰਵਾਈਆਂ ਕਰਦੇ ਹੋਏ।
ਹਾਂਜੀ। ਜੀ। ਹੂੰ ਜੀ ਹਾਂਜੀ। ਦੇਖੋ, ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ, ਧੁੰਦ ਦੇ ਨਾਲ ਕਿੰਨੇ ਐਕਸੀਡੈਂਟ ਦੀਆਂ ਜਿਹੜੀ ਵਾਰਦਾਤਾਂ ਨੇ ਉਹ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕੀ ਕਹਿਣਾ ਚਾਹੋਗੇ ਇਸ ਮਾਮਲੇ ਤੇ?
ਸਹੀ ਗੱਲ ਹੈ ਜੀ, ਪੰਜਾਬ ਦੇ ਵਿੱਚ ਪਿਛਲੇ ਤਿੰਨ ਦਿਨ ਤੋਂ ਧੁੰਦ ਬਹੁਤ ਲਗਾਤਾਰ ਜਾਰੀ ਹੈ ਤੇ ਮੌਸਮ ਵਿਭਾਗ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਵੀ ਅਗਲੇ ਹਫ਼ਤੇ ਤੱਕ ਬਹੁਤ ਖਤਰਨਾਕ ਮਾਹੌਲ ਬਣ ਸਕਦਾ।
ਜੀ। ਹੂੰ ਜੀ।
ਤੇ ਤੁਹਾਨੂੰ ਦੱਸ ਦਿਆਂ ਕਿ ਜਲੰਧਰ ਦੇ ਵਿੱਚ ਇੱਕ ਹਾਦਸਾ ਹੋਇਆ ਅੱਜ ਸਵੇਰੀ, ਯਾਨੀ ਕਿ ਛੇ ਸੱਤ ਗੱਡੀਆਂ ਟਕਰਾਈਆਂ ਨੇ ਤੇ ਦੋ ਵਿਅਕਤੀ ਕਾਫੀ ਜ਼ਖਮੀ ਹੋਏ ਨੇ।
ਹੂੰ ਹੂੰ ਹਾਂਜੀ।
ਤੇ ਉਹਨਾਂ ਨੇ ਸਾਫ਼ ਕਿਹਾ ਮੌਸਮ ਵਿਭਾਗ ਨੇ ਵੀ ਜਿਹੜਾ ਧੁੰਦ ਹੈ ਜਦ ਤੱਕ ਮੀਂਹ ਨਹੀਂ ਪੈਂਦਾ ਇਹ ਧੁੰਦ ਖਤਮ ਨਹੀਂ ਹੋ ਸਕਦੀ।
ਹੂੰ
ਤੇ ਹੁਣ ਦੇਖਣਾ ਇਹ ਪਏਗਾ ਕਿ ਇਹ ਜਿਹੜੀ ਇਹ ਕੁਦਰਤੀ ਆਫਤ ਹੈ, ਇਹਦੇ ਕੋਈ ਅਫਸਰ ਕੋਈ ਨਹੀਂ ਕਰ ਸਕਦਾ, ਕੋਈ ਵਿਅਕਤੀ ਕੋਈ ਨਹੀਂ ਕਰ ਸਕਦਾ, ਇਹ ਤਾਂ ਪਰਮਾਤਮਾ ਕਦੋਂ ਇਸ ਧੁੰਦ ਨੂੰ ਖਤਮ ਕਰੇਗਾ ਮੀਂਹ ਪਾ ਕੇ।
ਜੀ। ਹੂੰ ਜੀ, ਬਹੁਤ ਬਹੁਤ ਧੰਨਵਾਦ ਹਰਪ੍ਰੀਤ ਸੋਢੀ ਤੁਹਾਡਾ ਕਿ ਤੁਸੀਂ ਸਟੂਡੀਓ ਦੇ ਵਿੱਚ ਆਪਣਾ ਕੀਮਤੀ ਸਮੇਂ ਦਿੱਤਾ।
ਧੰਨਵਾਦ ਜੀ।
ਤੇ ਤੁਸੀਂ ਵੀ ਇਦਾਂ ਹੀ ਦੇਖਦੇ ਰਹੋ Aone Punjabi Tv ਤੇ ਤਦ ਤੱਕ।